ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਆ ਹਾਲ ਚਾਲ ਆ ਸਾਰੇ ਵੀਰਾਂ ਦਾ? ਘਰ ਪਰਿਵਾਰ ਠੀਕ ਆ ਬਾਈ? ਬਾਈ ਚਾਚਾ ਆ ਗਿਆ ਸਾਡੇ ਕੋਲ ਅੱਜ। ਚਾਚੇ ਨੇ ਕੱਲ ਆਪਣੇ ਕਬੂਤਰ ਉਡਾਏ ਤੇ ਚਾਚਾ ਬੱਚਾ ਇੱਥੇ ਆਇਆ ਸਾਲਾ, ਜਦੇ ਬਹਿਰੀ ਆ ਗਈ। ਪਹਿਲਾਂ ਸਾਡੇ ਵਾਲੇ ਨੂੰ ਪਈ ਬਾਈ, ਅਸੀਂ ਛੱਡਿਆ, ਸਾਡੇ ਵਾਲੇ ਦੀ ਪੂੰਛ ਪੜਤੀ, ਉਹ ਗਿਰਿਆ ਕੋਠੇ 'ਚ ਜਾ ਕੇ ਥੱਲੇ। ਫਿਰ ਚਾਚੇ ਵਾਲਾ ਆਇਆ, ਚਾਚੇ ਵਾਲਾ ਬਹੁਤ ਵਧੀਆ ਉੜਦਾ ਤਾ ਬੱਚਾ। ਦੋ ਤੇ ਬੱਚੇ, ਹਰੀ ਟੋਰੀ ਵਾਲਾ ਇੱਕ, ਗੁਲਾਬੀ ਟੋਰੀ ਵਾਲਾ।
ਲਾਲ ਦੀ।
ਬਾਈ ਇੱਕ ਨੂੰ ਪੈ ਗਈ, ਲਾਲ ਨਹੀਂ ਗੁਲਾਬੀ ਤੀ ਉਹ, ਇੱਕ ਨੂੰ ਪੈ ਗਈ। ਚੱਲ ਬੱਚੇ ਨੂੰ ਬਾਈ ਬਹੁਤ ਕੂਕਾਂ ਸ਼ੂਕਾਂ ਛੱਡੀਆਂ ਅਸੀਂ ਸਾਲੀਆਂ, ਤਾਂ ਉਹਨੇ ਬਾਈ ਬਹੁਤ ਜ਼ੋਰ ਮਾਰਿਆ, ਫੜ ਲਿਆ ਤਾਂ ਸਾਲੀ ਨੇ ਬਹਿਰੀ ਨੇ। ਪੰਜੇ ਪੁੰਜਿਆਂ 'ਚ ਫੜਾ ਕੇ ਤਾਂ ਛੱਡਿਆ ਸਾਲੇ ਨੇ ਮਸੀਂ ਬਾਈ। ਹਲੇ ਸਾਲਾ ਡਾਂ ਡੂਣ ਦਾ ਮੈਂ ਕਿਹਾ ਕੋਈ ਫਾਇਦਾ ਨਹੀਂ ਹੈਗਾ, ਹੁਣ ਸਾਰਿਆਂ ਨੇ ਬੰਦ ਕਰਤੇ ਡਾਉਣੇ, ਹੁਣ ਡਾਉਂਦੇ ਨਹੀਂ, ਬਹਿਰੀ ਬਹੁਤ ਪੈਂਦੀ ਯਾਰ।
ਤੂੰ ਤਾਂ ਪਹਿਲੇ ਹੀ ਖਿਲਾਤੇ ਤੁਸੀਂ ਤਾਂ ਡਾਉਣ
ਸਾਡੇ ਤਾਂ ਦੋ ਤਿੰਨ ਤਾਂ ਸਾਲੇ ਪਹਿਲਾਂ ਹੀ ਖਰਾਬ ਹੋ ਗਏ ਸਾਡੇ ਬੱਚੇ, ਤਿੰਨ
ਸਹੀ ਗੱਲ ਆ।
ਡਾਉਣ ਤਾਂ ਕਾਹਨੂੰ ਖਿਲਾਤੇ।
ਤਿੰਨ ਬੱਚੇ ਖਰਾਬ ਹੋ ਗਏ ਸਾਡੇ ਐਦਾਂ ਹੀ। ਅਸੀਂ ਤਾਂ ਹੀ ਹੁਣ ਬੰਦੇ ਕਰਤੇ ਸੀ, ਛੱਡਦੇ ਹੀ ਨਹੀਂ ਹੈਗੇ ਬਾਈ, ਹੁਣ ਨਹੀਂ ਛੱਡਣੇ ਹੈਗੇ।
ਹੈਗੇ ਆ ਹਾਲੇ ਕਿੱਥੇ।
ਹਾਂ
ਹਾਂ, ਪਿੱਛੇ ਆ ਛੱਡਤਾ ਜਿੱਦਣ ਇਹਨੇ ਉੱਪਰ ਤੇ ਆਉਣਾ ਹੀ ਨਹੀਂ, ਬੈਰੀ ਲੈ ਜਾਣਾ।
ਹਾਂ, ਹੁਣ ਇੱਧਰ ਆ ਬੱਚੇ, ਆ ਬੱਚੇ ਕੱਢੇ ਵੇ ਬਾਈ, ਆ ਛੋਟੇ।
ਮੈਂ ਨਾ ਨਹੀਂ ਸਵਾਦ ਨਹੀਂ ਆਉਣਾ, ਇੰਨੀ ਸੇਵਾ ਕਰੀ ਵੀ ਫਾਇਦਾ ਕਿਆ।
ਹਾਂ, ਆ ਬੱਚੇ ਬਾਈ ਹੁਣ ਜਿਹੜੇ ਨਵੇਂ ਆ ਸਾਡੇ ਬੱਚੇ ਬਾਹਰ ਕੱਢੇ ਵੇ ਆ।
ਮੈਂ ਕੋਈ ਨਹੀਂ ਖਾਣਾ, ਜਾਬਰ ਖਿਲਾ ਕੇ ਗਿਆ ਇੱਕ ਬੱਚਾ ਮੇਰਾ ਬਸ, ਇੱਕ ਮੇਰੇ ਕੋਲ ਖਾਧਾ, ਇੱਕ ਚੱਪ।
ਯਾਰ ਹੁਣ ਅਸੀਂ ਤਾਂ ਐਂ ਤਾਂ ਵੀ ਚੱਲ ਇੱਕ ਅੱਧੀ ਬਾਜੀ ਛੱਡ ਲੂੰਗੇ, ਪਰ ਹੁਣ ਛੱਡਣੇ ਕਰਕੇ
ਚਾਚੇ ਹੁਣ ਆਏ ਤਾਂ ਵੀ ਨਾ ਦਿਨਾਂ ਮੈਂ ਚੱਲ ਇੱਕ ਅੱਧੀ ਛੱਡ ਕੇ ਚੈੱਕ ਜਿਹਾ ਕਰ
ਉਹ ਨਹੀਂ ਨਾ ਰੱਜ ਕੇ ਫਾਇਦਾ ਨਹੀਂ ਹੈਗਾ।
ਸਾਨੂੰ ਲੋਕ ਕਮੈਂਟ ਕਰੀ ਜਾਂਦੇ ਯਾਰ, ਕਹਿੰਦਾ ਤੁਸੀਂ ਛੱਡਦੇ ਨਹੀਂ ਹੈਗੇ।
ਹਲੇ ਦੋ ਖਾਦੇ ਆ।
ਮੈਂ ਕਿਹਾ ਯਾਰ ਕੋਈ ਨਾ, ਮੈਂ ਕਿਹਾ ਹਲੇ ਕੋਈ ਨਹੀਂ ਬਾਈ ਛੱਡੂਗੇ, ਫਿਰ ਹਲੇ ਥੋੜਾ ਟਾਈਮ
ਸਾਡੇ ਕਬੂਤਰ ਦਾ ਉੱਪਰ ਤੇ ਆਉਂਦਾ ਨਹੀਂ ਕਿ। ਹਾਂ ਹਾਂ,
ਛੱਡ ਤਾਂ ਦਈਏ, ਪਰ ਐ ਨਹੀਂ ਨਾ ਪਤਾ ਆਉਣਾ ਹੀ ਨਹੀਂ ਉੱਪਰ।
ਲੱਗਣਾ। ਹਾਂ,
ਮੈਂ ਨਹੀਂ ਭੇਜਿਆ ਤੇ ਪੂੰਛ ਕੱਲ ਪੂੰਛ ਪੱਟ ਲਈ ਸਾਰੀ, ਹਾਈ ਉਹਦੀ ਪੂੰਛ।
ਸਾਡੇ ਵਾਲੇ ਦੀ ਵੀ ਪੂੰਛੇ ਪੱਟੀ ਆ ਕੱਲ, ਪੂੰਛੇ ਪੱਟੀ ਇਹਦੀ ਵੀ।
ਹਾਂ,
ਸਹੀ ਗੱਲ ਆ।
ਅੱਜ ਡਾਉਣਾ ਫੇਰ ਨਹੀਂ, ਮੈਂ ਡਾਇਓ ਨਹੀਂ ਹੈਗੇ।
ਮੈਂ ਦਿਖਾਵਾਂ ਤੁਹਾਨੂੰ ਬਾਈ, ਦਿਖਾਉਣਾ ਤੁਹਾਨੂੰ ਮੈਂ
ਮੈਂ
ਨਹੀਂ
ਕਿਹੜੇ ਕਬੂਤਰ ਦੀ
ਕਬੂਤਰ ਲੱਗ ਕਰਦੇ, ਕਬੂਤਰ ਲੱਗ
ਆਇਆ ਰਹਿਣ ਦੇ।
ਪੂੰਛ ਪੱਟੀ ਦੀ ਗੱਲ।
ਕਰਦੇ, ਕਬੂਤਰ ਲੱਗ ਕਰਤੀ ਮੈਂ।
ਨਾਲੇ ਹੋਰ ਹੈ ਚਾਚੇ, ਜਿੱਕਣਾ ਉੜ ਕੇ ਆਉਂਦਾ ਫਿਰ ਉਹਦੀ ਨਾ ਆਉਂਦੇ ਹੋਏ ਦੀ ਦੇਖਭਾਲ ਵੀ ਕਰਨੀ ਪੈਂਦੀ ਸਾਲੇ ਦੀ ਕਬੂਤਰ ਦੀ, ਹਨਾ ਬਾਈ। ਕੱਲ ਲੜਾਈ ਬਹੁਤ ਘੈਂਟ ਦਿੱਤੀ ਕਬੂਤਰਾਂ ਨੇ। ਮੈਂ ਦੇਖਦਾ ਤਾਂ ਕੱਲ ਮੈਂ ਕੰਮ ਤੇ ਉੱਤੇ ਤੇ ਦੇਖਦਾ, ਤੂੰ ਘਰੇ ਤਾਂ ਤੂੰ ਕੱਲ।
ਨਹੀਂ ਕਬੂਤਰ ਨੂੰ ਛੱਡਣਾ ਕੋਈ ਬਚਾ। ਮੈਂ ਤਾਂ ਘਰੇ ਪਿਆ ਤਾਂ, ਮੈਂ ਤਾਂ ਡਾਬ ਕਰਨਾ ਬੈਠ ਕੇ ਡਾਉਣਾ ਹੁੰਦਾ, ਮੋਹ ਨਹੀਂ ਡਾਉਂਦਾ ਹੈਗਾ। ਮੈਂ ਤਾਂ ਪੈ ਕੇ ਡਾਉਣਾ ਵੀ ਕੀ ਪਤਾ ਰਹਿੰਦਾ ਕਬੂਤਰ ਦਾ, ਫਿਰ ਏਦਾਂ ਫਾਇਦਾ ਡਾ ਕੇ ਲੰਘ ਜਾ।
ਹਾਂ
ਆ ਤੇਰਾ
ਹਾਂ
ਆ ਵੇ, ਆ ਦੇਖ ਬਾਈ, ਆ ਦੇਖ,
ਕੱਲ ਗੁਲਾਬੀ ਜਿਹਾ ਉਹਦੇ ਕੋਠੇ ਵਾਲਾ ਬੈਠਾ ਤੇ ਤਾਂ ਬੱਚਾ ਦਾ ਕਾਂ ਤਾਂ ਸ਼ਾਮ ਟਾਈਮ ਆਇਆ ਕੋਠੇ ਪਰ ਤੇਰੇ ਉਰੇ ਮੈਂ।
ਹਾਂ
ਆ ਦੇਖੋ, ਆ ਪੂੰਛ ਖਾਏ ਲਈ ਇਹਦੀ।
ਤੂੰ ਹੈ ਤਾਂ ਤੈਨੂੰ ਫੋਨ ਵੀ ਕਰ, ਤੇਰਾ ਫੋਨ ਵੀ ਨਾ ਚੱਲਦਾ।
ਹਾਂ।
ਆ ਪੂੰਛ ਦੇ ਸਾਰੇ ਫੰਗ ਝਾੜ ਤੇ ਕੱਲ।
ਫੋਨ ਵੀ ਤੇਰਾ ਟੂ ਟੂ ਕਰਕੇ ਬੰਦ ਹੋ ਜਾਂਦਾ ਤਾ ਕੱਲ।
ਇਹੀ ਗਿਰਿਆ ਵਾ ਕਬੂਤਰ ਕੱਲ, ਇਹ ਗਿਰਿਆ।
ਸਾਲਾ ਇਹਦੇ ਚੋਂ ਨਿਕਲ ਕੇ ਉੜਿਆ ਕੱਲ।
ਹਾਂ, ਆ ਗਿਰ ਗਿਆ ਕੱਲ, ਆ ਪੂੰਛ ਸਾਰੀ ਇਹਦੀ ਤੋੜਤੀ ਰਾਤੇ ਯਾਰ।
ਪਤਾ ਨਹੀਂ, ਮੈਂ ਤੈਨੂੰ ਦੇਖੀ ਗਿਆ ਬੈਠਾ ਉਰੇ, ਉਰੇ ਬੈਠ ਕੇ ਗਿਆ ਮੰਜੇ ਪਰ।
ਇਹਨੂੰ ਬਹਿਰੀ ਪਈ ਕੱਲ, ਇਹਨੂੰ ਬਹਿਰੀ ਪੈ ਗਈ ਤੀ।
ਮੈਂ ਮੇਰੇ ਲਈ ਪੂੰਛ ਜਮਾ ਹੀ ਖਾ ਲਈ,
ਆ ਦੇਖ, ਪੂੰਛ ਦੇ ਗੱਬੇ ਵਾਲੇ ਫੰਗ ਖਾਏ
ਹੈਂ
ਮੇਰੇ ਲਈ ਜਮਾ ਹੀ ਖਾ ਲਈ।
ਆ ਵੀ ਇਹਦੀ ਵੀ ਆਇਓ ਆ ਇੱਕ ਗੱਬੇ ਦੇ ਸਾਰੇ ਪੂੰਛ ਫਰ ਖਾ ਲਏ ਇਹਦੇ ਤੋੜ ਤੇ।
ਇਹ ਕਿਹੜੇ ਦਾ?
ਹੈਂ ਇਹ ਟੀਰਾ ਜਿਹਾ ਇਹਦਾ ਬਿੱਦੂ ਦਾ ਕਬੂਤਰ ਹੋਣਾ।
ਇਹ ਕਿਹੜੇ ਦਾ ਬੱਚਾ ਹੈ? ਮੈਨੂੰ ਆਇਦਾ
ਬੈਰੀ ਪੈਂਦੀ ਪਈ ਵੀ ਗੱਲ ਬਹੁਤ ਆ ਬੈਰੀ।
ਵਧੀਆ ਉਡਾਉਂਦਾ ਤਾ।
ਅੱਖ ਬਹੁਤ ਕੰਮ ਦੀ ਸਾਲੇ ਦੀ, ਅੱਖ ਬਹੁਤ ਕੰਮ।
ਹੈ ਵਧੀਆ ਉੱਡਦਾ ਵਧੀਆ। ਹਾਂ, ਕੱਲ ਇਹੀ ਛੱਡਿਆ ਤਾਂ ਇਹ ਸੋਚਦੇ ਮੈਂ ਕਿਹਾ ਚੱਲ ਛੱਡ ਲੂੰਗੇ, ਸਾਲਾ ਜਦੇ ਆ ਜਾਂਦੀ ਕਿਧਰੇ ਤੇ ਪਤਾ ਨਹੀਂ ਕਿੱਧਰ ਲੱਗਦਾ, ਪਤਾ ਨਹੀਂ ਲੱਗਦਾ।
ਮੇਰਾ ਬਚ ਗਿਆ ਕੱਲ, ਚੱਕ ਲਿਆ ਨਾ ਮੇਰਾ,
ਚੱਲ ਬਚ ਗਿਆ, ਇੱਥੇ ਆ ਕੇ ਤਾਂ ਇਹਨੂੰ ਫੜ ਲਿਆ ਤੂੰ ਉਹਨੇ,
ਲੈ ਫੜ ਲਿਆ, ਫੜ ਲਿਆ ਤਾਂ ਲੈ ਗਈ ਤੀ।
ਫੜ ਲਿਆ ਨਾ ਇਹਨੂੰ। ਹਾਂ,
ਲੈ ਚੱਲੀ ਤੀ, ਉਹ ਤਾਂ ਰੌਲਾ ਪਾਇਆ ਸੀ ਪੂਰਾ, ਫੇਰ ਛੱਡ ਗਈ ਉਹ।
ਮੈਂ ਚੱਕ ਕੇ ਇੱਥੇ ਅਸੀਂ ਕੂਕਾ ਤੋਂ ਮਾਰ
ਐਨ ਫੜ ਲਿਆ ਤਾਂ
ਆ ਫੜ ਸੁੱਟਿਆ ਉਹ,
ਹਾਂ, ਫੜ ਲੈ ਗਈ ਤੀ, ਇੱਧਰ ਚੱਲੀ, ਇੱਥੇ ਤੇ ਚੱਕ ਕੇ
ਕਿਆ
ਸੁੱਟਿਆ ਸੀ ਆਪ ਦੇਖ ਸਾਡੇ
ਉਰੇ ਆ ਗਈ ਤੀ।
ਦਿਲਾ, ਫੇਰ ਵੀ ਬੈਠਿਆ ਨਹੀਂ ਹੈਗਾ, ਫੇਰ ਵੀ
ਕੋਲ ਯਾਰ ਬੁੱਢੋ। ਹਾਂ ਪੂਰੀ।
ਨੌ ਤਾਂ ਨਹੀਂ ਤਾਂ ਵੱਜਿਆ ਪਿਆ, ਨੌ
ਬੈਠਿਆ ਨਹੀਂ, ਫੇਰ ਵੀ ਉੜਿਆ ਹੈ।
ਕਿੰਨੇ ਵਜੇ, ਕਿੰਨੇ ਵਜੇ ਤਾਰਿਆ ਫਿਰ?
ਤਾਂ ਨਹੀਂ ਵੱਜਿਆ ਪਿਆ।
ਮੈਂ 12 ਉਹ ਉਤਾਰਿਆ 12:30 ਵਜੇ। ਹਾਂ, ਬੈਰੀ ਨੇ ਪਹਿਲੇ ਹੀ ਫੜ ਲਿਆ ਤਾਂ ਉਹ, ਫੇਰ ਵੀ
12:30 ਵਜੇ ਉਤਰਿਆ।
ਹਾਂ,
ਬੈਠਿਆ ਨੀ ਡਰ ਉੜਿਆ ਉੜਿਆ ਕਬੂਤਰ।
ਨਾ ਉੜੀ ਗਿਆ ਉਹ ਬਾਅਦ ਵਿੱਚ ਦੇਖਿਆ 10:30 ਵਜੇ ਜਦ ਮੈਂ
ਜਾਨ ਤੇ ਕਬੂਤਰ ਮਾ ਤਾਂ ਹੀ
ਹੁਣ ਕਬੂਤਰ
ਗਿਆ,
ਛੁੱਟ ਗਿਆ।
ਚੰਗਾ ਰਹਿੰਦਾ ਹੈ।
ਜਦ ਮੈਂ 10:30 ਵਜੇ ਗਿਆ ਜਾਂ ਉੜਦਾ ਤਾ।
ਨਹੀਂ, ਜਾਨ ਤੇ ਕਬੂਤਰ ਮਾਰਾ ਵੀ ਛੁੱਟ ਗਿਆ।
ਉੜਦਾ ਮੈਂ ਇੱਕ ਵਾਰ ਤਾਰੇ ਆ, ਇਹ ਕਹਿੰਦਾ ਤਾਰੀ ਨਾ ਹਾਲੇ। ਜਾਂ ਮੈਂ ਦੇਖਿਆ ਬਈ ਫੇਰ ਆਉਂਦੀ ਮੁੜ ਕੇ, ਫੇਰ ਮੈਂ ਤਾਰ ਲਈ,
ਨਾ ਨਾ ਵਧੀਆ ਕਰਿਆ ਤਾਰ ਲੈ,
ਅਦਰ ਅਦਰ ਸੁੱਖੇ ਨੇ ਅੜਾ ਤੇ ਆ ਬੈਰੀ ਦੁਬਾਰੇ ਫੇਰ ਆ ਗਈ, ਫੇਰ ਤਾਰੇ।
ਫੇਰ ਮੈਂ ਫੜਿਆ ਵਿਆ।
ਹੋਰ ਦੁਬਾਰੇ ਤਾਰੇ ਅਸੀਂ।
ਇਹ ਮੈਨੂੰ ਕਹਿੰਦਾ ਚਾਚੇ ਡਾਉਂਦਾ ਜਾਂ ਭਾਦਾ ਡਾ, ਤਾਂ ਡਾਉਂਦਾ ਮੈਂ।
ਆਪਣੀ ਖੁਸ਼ੀ ਦਾ ਜਿਹੜਾ ਉੱਡ ਜਾਵੇ ਜਿੰਨਾ ਕੁ ਠੀਕ ਆ ਨਾ ਘਰ ਪਰ, ਜਿਹੜਾ ਆਪਣੀ ਖੁਸ਼ੀ ਦਾ ਜਿੰਨਾ ਕੁ ਉੱਡਦਾ।
ਬਸ ਬਸ ਬਸ। ਹਾਂ
ਮੈਂ ਤਾਂ ਡਾਉਂਦਾ, ਮੈਂ ਛਤਰੀ ਪੇ ਦੇਖ ਛਤਰੀ 'ਤੇ ਕਬੂਤਰ ਰੱਖ ਕੇ ਉੱਪਰ ਬਿਠਾਲ ਕੇ ਯਾਰ, ਪਿੰਜਰੇ 'ਤੇ ਕਬੂਤਰ ਬਿਠਾਲ ਕੇ, ਖੁੱਡੇ 'ਚ ਕਬੂਤਰ ਖੋਲ ਕੇ ਫੇਰ ਉਡਾਉਣਾ ਮੈਂ।
ਅੱਛਾ।
ਖੁੱਲਿਆ ਪਰ ਐਨ ਖੁੱਲਿਆ ਪਰ ਜਿਹੜਾ ਕਬੂਤਰ ਇੱਕ ਦੋ ਵਜਾਉਂਦਾ ਬਾਹਰ ਆ ਜਾਊਗਾ ਉਹ।
ਖੇਲ ਫਿਰ। ਗੱਲ ਸਹੀ ਆ ਤੇਰੀ।
ਨਾ ਇਹਦਾ ਸਹੀ ਆ।
ਇਹ ਬਾਈ ਬਹੁਤ ਆ ਬਾਈ, ਜਿਹੜੀ ਖੁਰਾਕ ਬਣਾ ਰੂਪ ਨੇ ਪਹਿਲਾਂ ਨੇ ਦੱਸੀ ਆ ਖੁਰਾਕ ਬਣਾ ਕੇ, ਉਹੀ ਚੱਲਦੀ ਆ ਉਹਨਾਂ ਨੂੰ ਹੁਣ।
ਨਾ ਨਾ ਠੀਕ ਆ, ਵਧੀਆ, ਤਾਂ ਹੀ ਗੱਲ ਬਣਦੀ ਆ। ਹਾਲੇ ਬੈਰੀ ਕਰਕੇ ਨਹੀਂ ਫਾਇਦਾ ਹੈਗਾ ਸਾਲਾ।
ਇੱਕ ਬਿੱਕਰ ਲੈ ਗਿਆ ਮੇਰੇ ਤੇ, ਜਿਹੜਾ ਤੂੰ ਤੈਨੂੰ ਦਿੰਦਾ ਤਾ ਉਹ ਬਿੱਕਰ ਲੈ ਗਿਆ।
ਹਾਂ, ਕਿਹੜਾ?
ਉਹ ਲੀਕਾਂ ਜਿਹੀ ਵਾਲਾ ਸਾਖਾ ਉਹ ਲੈ ਕਢਾ ਲਿਆ ਤਾ ਉਹਨਾਂ ਤੇ ਮੈਂ ਫਿਰ।
ਅੱਛਾ, ਠੀਕ ਆ ਵਾਲਾ।
ਪੱਠਾ ਉਹ ਬਚਾਓ ਦਿੰਦਾ ਨੀ ਤੈਨੂੰ ਮੈਂ ਸਾਕਾ ਫੰਗ ਟੁੱਟੇ ਦਾ, ਫੰਗ ਟੁੱਟੇ ਮੇਰਾ ਜੱਟ ਕਹਿੰਦਾ
ਅੱਛਾ,
ਅੱਜ ਵੈਸੇ ਅੱਜ ਗਰਮੀ, ਅੱਜ
ਹਾਂ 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 ਹਾਂ।
ਉਹ ਬਿੱਕਰ ਲੈ ਗਿਆ ਵਿੱਚ,
ਕੱਲ ਨਾਲ ਤੇ ਜ਼ਿਆਦਾ
ਅੱਛਾ,
ਬਿੱਕਰ ਜਾਂਦਾ ਹੀ ਡਾਤਾ
ਗਰਮੀ ਅੱਜ।
ਹਾਂ,
ਅੱਜ 37 ਡਿਗਰੀ ਤਾਪਮਾਨ ਦੱਸਿਆ ਵਾ,
ਉੱਥੇ ਆਏ ਨੇ ਉਹ 3-4 ਘੰਟੇ ਲਾ ਕੇ।
ਸਰਤਾ ਉਹ।
ਤਿੰਨ ਗੁਣਾ ਕੱਲ ਨਾਲ ਤੇ।
ਹਾਂ ਸਰਤਾ ਯਾਰ, ਹੁਣ ਜੇ ਉਹਨੂੰ ਪਿੰਜਰੇ ਚੋਂ ਨੀ ਕੱਢਿਆ ਆਪਾਂ ਨੇ
ਕੱਲ 30 ਦਾ, ਅੱਜ 36।
ਹਾਂ, ਲਾਲ ਜਿਹਾ ਪੋਟਾ ਕਰਿਆ ਪਤਾ ਉਹਦਾ।
ਉਹਨਾਂ ਦੇ। ਹਾਂ ਲਾਲ ਦਾ ਬੋਟਾ ਉਹ
ਹਾਂ,
ਕੱਲ ਨਾਲ ਤੇ ਜ਼ਿਆਦਾ ਟੈਂਪਰੇਚਰ ਅੱਜ। ਅੱਜ 37 ਡਿਗਰੀ ਦੱਸਿਆ ਵਾ।
ਅਰੇ ਗਰਮੀ ਬਹੁਤ ਸੀ ਕੱਲ।
ਕੱਲ
ਵੀ ਬਹੁਤ
ਕੱਲ 32 ਦਾ, ਕੱਲ 32 ਦੀ।
30 ਡਿਗਰੀ ਤੀ, ਅੱਜ 37 ਆ। ਨਾ ਨਾ, ਕੱਲ 30 ਤਾਂ, ਅੱਜ 37 ਆ।
ਹਰੀਆਂ ਕੱਛਾਂ ਵਾਲਾ, ਹਰੇਕ ਹਰੀਆਂ ਕੱਛਾਂ ਵਾਲਾ ਕਬੂਤਰ ਮੇਰਾ ਸਭ ਤੋਂ ਬਾਅਦ ਚ ਆਉਂਦਾ ਹੈ। ਤਾਰੇ ਤੇ ਉਹ ਭੜਕਾਈਆਂ ਮਾਰੇ ਤੇ
ਜਿਹੜਾ ਨਹੀਂ ਕੱਲ ਜਿਹੜੇ ਦੋ ਉੜਦੇ ਤੇ ਉਹੀ
ਉਹ
ਬਚੇ ਤੇ ਤਿੰਨ
ਉਹਨਾਂ ਦੇ
ਬਚੇ ਦੇ, ਉਹ ਬਚੇ।
ਤੇ ਕੱਲ ਚਾਰ ਡਾਏ ਵੇ ਤੇ ਮੈਂ ਇੱਕ ਤਾਂ ਪਤਾ ਨਹੀਂ ਤੁਹਾਡਾ ਹੀ ਆ ਕਬੂਤਰ ਜਿਹੜਾ ਮੈਂ ਫੜਿਆ ਵਾ, ਉਹ ਜਿਹੜਾ ਲਾਲ ਤੇ ਤੁਹਾਡੇ ਗਾਨੀ ਵਾਲਾ ਖੋਇਆ ਵਾ,
ਉਹ ਬੱਚੇ ਮੈਂ ਦੋ ਦੇਖੇ, ਪਤਾ ਨਹੀਂ।
ਹਾਂ, ਆਪਣਾ ਹੀ ਉਹ।
ਪਤਾ ਨਹੀਂ ਤੁਹਾਡਾ ਪਤਾ ਨਹੀਂ ਕਿਹਦਾ ਨਹੀਂ। ਉਹ
ਗਾਨੀ ਵਾਲਾ ਬੱਚਾ ਆਪਣਾ ਡਾਇਆ ਤਾਂ ਇੱਕ ਤਾਂ
ਜਿਹੜਾ
ਹਾਂ ਯਾਰ,
ਗਾਨੀ ਵਾਲਾ ਆਪਣਾ ਵੀ
ਭੈਣੀ ਰਹਿੰਦਾ ਜਿਹੜਾ
ਲਾਲ ਗੁਲਾਬੀ ਕਾਲਾ ਰੰਗ ਲਾਇਆ ਪਾਪਾ ਨੇ।
ਤਾਂ ਜਿਹਦੇ ਕਾਲੇ ਉਹ ਬਣੀ ਵੀ ਤਾਂ। ਹਾਂ
ਨਹੀਂ, ਤੁਸੀਂ ਰੰਗ ਦਾ ਕੋਈ ਵੀ ਲਾ, ਰੰਗ ਕਿਸੇ ਨੇ ਫੜ ਕੇ ਲਾਇਆ ਉਹਦੇ।
ਵੈਸੇ।
ਅੱਛਾ।
ਅੱਛਾ, ਉਹਦੇ ਤਾਂ ਰੰਗ, ਉਹ ਗਾਨੀ ਵਾਲੇ ਤੇ ਨਹੀਂ ਰੰਗ ਲਾਇਆ ਵਾ ਤਾਂ ਹੈਗਾ।
ਹਾਂ ਇੰਨਾ ਲੰਬਾ ਪਤਾ ਜਿਹੜਾ ਉਹੀ ਜਿਹੜਾ ਮੈਂ ਫੜਿਆ ਵਾ ਜਾਂ ਤੁਹਾਡਾ ਹੀ ਮੇਰੇ ਕੋਲ ਲੱਗਿਆ ਵਾ ਉਹ
ਗਾਨੀ ਵਾਲੇ ਤੇ ਕੱਲੀ ਗਾਨੀ ਜੀ ਬਣੀ ਵੀ ਤੀ, ਉਹ ਰੰਗ
ਚਾਚੇ ਕੋਲ ਆ।
ਕੱਲੀ ਉਹ ਗਾਨੀ ਆ ਉਹਦੇ ਵੀ
ਨਹੀਂ, ਉਹਦਾ ਰੰਗ ਨਹੀਂ ਤਾਂ ਹੈਗਾ।
ਚਾਚੇ ਕੋਲ ਆ ਉਹ।
ਰੰਗ ਇਹਦੇ ਕੋਲ ਲਾਲ ਸਾਰਾ ਬਚਾ ਉਹ ਰੰਗ ਕੋਈ ਨਾ, ਰੰਗ ਕਿਸੇ ਨੇ ਫੜ ਕੇ ਕਾਲੀ ਪੂੰਛ ਕਰੀ ਆ ਉਹਦੀ, ਲਾਲ ਝਾਲਰ ਕਰੀ ਆ ਉਹਦੀ ਕਿਸੇ ਨੇ।
ਹਾਂ, ਰੰਗ ਨਹੀਂ ਲੱਗਿਆ ਵਾ ਹੈਗਾ ਉਹਦੇ।
ਮੈਂ ਕਮਾਲ ਪਰ ਤੇ ਲਿਆਇਆ, ਉਹਦੇ ਭਈਏ ਨੇ ਫੜ ਲਿਆ, ਭਈਏ ਕੋਲ ਜਾ ਕੇ ਉਹਦੇ ਕਾਲੇ ਕੱਪੜੇ ਬੈਠਾ ਉਹਦੇ, ਕਾਲਾ ਕੱਪੜਾ ਆਪਣੇ ਸਿਰ ਪਰ।
ਅੱਛਾ,
ਮੈਂ ਤਾਂ ਕਰਕੇ ਕਹਿੰਦਾ ਤੁਹਾਡਾ ਨੌ ਵੀ ਕਦੇ ਉਹਨੇ ਆਹ ਜਿਹੜੀ ਕਾਲੀ ਛਤਰੀ ਤੁਹਾਡੀ ਆ, ਜਿਹੜਾ ਭਈਆ ਨਹੀਂ ਹੈਗਾ
ਹੂੰ ਹੂੰ
ਦੇਖ ਕੇ ਤਾਂ ਦੇਖਿਆ ਨਹੀਂ ਹੈਗਾ।
ਜਿਹੜਾ ਇਹਨਾਂ ਮੈਂ ਆਪਣੇ ਪਿੰਡ ਦਾ ਮੌਕਲ ਤੇ ਬੜਾ ਮੁੰਡਾ ਬੜਿਆ ਬੜਿਆ ਮੌਕਲ ਤੇ ਬੜਾ ਮੁੰਡਾ, ਉਹਦੇ ਨਾਲ ਪਾਣੀ ਪਿਲਾਉਂਦਾ ਮੈਂ ਸਾਨੂੰ
ਵੈਸੇ ਸਾਡੇ ਹੀ ਹੁੰਦਾ ਤਾ ਮੈਂ ਗੱਲ ਨਹੀਂ ਕਰਨੀ ਵਾਲਾ।
ਕਮਾਲ ਪਰ ਉਹ ਲੱਗਿਆ ਵਾ ਉਹ।
ਉਹਦੇ। ਹਾਂ ਕਮਾਲ, ਉਹਦੇ ਸਿਰ 'ਤੇ ਬਹਿ ਗਿਆ, ਉਹਨੇ ਫੜ ਕੇ ਸਿਰ ਤੋਂ ਫੜ ਕੇ ਕਮਰੇ 'ਚ ਬੰਦ ਕਰਤਾ।
ਹੂੰ
ਮੈਨੂੰ ਉਹਨੇ ਫੋਨ ਕਰਿਆ, ਕਹਿੰਦਾ ਮੈਂ ਕਬੂਤਰ ਫੜਿਆ। ਮੈਂ ਜਦ ਚਲੇ ਗਿਆ, ਮੈਂ ਕਿੰਨੇ ਪੈਸੇ ਲੈਣੇ ਆ? ਕਹਿੰਦਾ ਬੋਤਲ ਦੇ ਪੈਸੇ ਦੇ ਦੇ। ਮਾਰਿਆ ਤੇ ਮੈਂ 80 ਰੁਪਏ ਦੇ ਲਿਆਇਆ।
ਅੱਛਾ, ਪਤਾ ਕਿਆ ਹੁੰਦਾ ਚਾਚੇ, ਇਹ ਨਾ ਜਿੱਕਣਾ ਆਹ ਬੱਚਾ ਬੜਾ ਆ।
ਹਾਂ ਮੈਂ ਡਾਤਾ ਦੂਏ ਦਿਨ ਮੈਂ ਡਾਤਾ ਲਿਆ ਕੇ, ਦੂਏ ਦਿਨ ਪਿੰਜਰੇ 'ਚ ਬਿਠਾਲਿਆ ਮੈਂ, ਪਿੰਜਰੇ 'ਚ ਬਿਠਾਲ ਕੇ ਮੈਂ ਦੂਏ ਦਿਨ ਕਬੂਤਰ ਦੇ ਵਿੱਚ ਐਨ ਉਹਦੇ ਬਾਅਦ ਜਦੇ ਕੱਢਤਾ ਸਿੱਧਾ ਆ ਕੇ ਕੋਠੇ ਬੈਠਾ, ਪਿੰਜਰੇ ਪਰ ਨਹੀਂ ਬੈਠਾ ਆਉਂਦਾ, ਹੁਣ ਵੀ ਕੋਠੇ ਪਰੇ ਆ।
ਹਾਂ ਹਾਂ, ਜਾਣੇ ਨਹੀਂ ਤਾਂ ਉਹਨੇ। ਹੂੰ ਹੂੰ ਅੱਛਾ,
ਹੂੰ
ਹਾਂ ਛਤਰੀ ਬਣੇ
ਕਾਲਾ ਕਾਲਾ ਪੂੰਛ ਕਰੀ ਵੀ ਉਹ 'ਚ ਝਾਲਰ ਲਾਲ ਜੀ ਮੜੀ ਉਹੀ ਆ।
ਉਹ ਜਿਹੜਾ ਪਹਿਲਾਂ ਲਾਇਆ ਤਾਂ ਰੰਗ ਆਪਾਂ ਨੇ,
ਬੜੀ ਝੱਲਰ ਲਾਲ ਉਹੀ।
ਕਾਲਾ ਉੜਿਆ ਵਧੀਆ ਉਹ
ਉਹੀ ਤਾਂ ਨਹੀਂ ਉਹ
ਕੱਲ ਬਹੁਤ ਉੜਿਆ, ਕੱਲ 1 ਵਜੇ ਤੱਕ ਉੜਿਆ ਉਹ
ਹੈ। ਫਿਰ ਤਾਂ ਉਹਦੇ ਮਾਂ ਬਾਪ ਹੈਗੇ ਆ, ਦੁਬਾਰੇ ਲਾ ਦੂੰਗਾ, ਕੋਈ ਗੱਲ ਨਹੀਂ।
ਦੁਬਾਰਾ ਜੋੜੇ ਲੱਗੇ ਹੋਏ ਆ। ਹੁਣ ਦੇਖਦੇ ਆ, ਹੋ ਜਵੇ ਬੱਚੇ ਹੁਣ।
ਉਹਦਾ ਸਾਲੇ ਕਿਆ ਹੋਇਆ, ਇੱਕ ਹੋਰ ਤਾਂ ਜਰਦਾ ਦਾ ਉਹਦਾ ਦੂਏ ਦਾ ਮਲੇਰਕੋਟਲੇ ਵਾਲਾ ਦਾ ਹੈ।
ਜੜਦਾ ਬਚਾ ਉਹ ਪਿਓਰ ਜੜਦਾ ਆ।
ਖੱਟੀਆਂ ਅੱਖਾਂ ਦਾ ਸਰੋਂ ਦੇ ਫੁੱਲ ਵਰਗੀ।
ਖੱਟੀਆਂ ਕਰਦੇ ਸੁਨਹਿਰੀ ਅੱਖਾਂ,
ਹਾਂ,
ਉਹ ਆਪਣਾ ਹੀ ਆ ਉਹ, ਇੱਕ ਖੋਇਆ ਤਾਂ ਆਪਣਾ ਲਾਲ ਗਾਨੀ ਵਾਲਾ ਉਹ
ਸੁਨਹਿਰੀ ਅੱਖਾਂ ਯਾਰ।
ਉਹ ਤਾਂ ਬੱਚਾ ਹੁੰਦਾ ਹੀ।
ਤੁਹਾਡੇ ਭੈਣੀ ਜਿਹੜੇ ਭੈਣੀ
ਜਾਂ ਬੱਗਾ।
ਹਾਂ,
ਗਏ ਵੇ ਉਹਨਾਂ ਵਿੱਚ ਤੇ ਬਚਾ ਉਹ,
ਹਾਂ, ਉਹਨਾਂ ਵਿੱਚ ਉਹ
ਭੈਣੀ ਗਏ ਤੇ
ਉਹਨਾਂ
ਵਾ ਉਹ।
ਜਿਹੜੇ 2 ਵਜੇ ਗਏ ਵੇ ਤੇ
ਵਿੱਚ ਤੇ ਆ ਉਹ।
ਹਾਂ।
ਉਹ
ਹਾਂ ਉਹਨਾਂ ਵਿੱਚ ਤੇ ਆ।
ਇਹ ਗੱਲ ਸਹੀ ਆ ਚਾਚੇ ਦੀ, ਉਹ ਭੈਣੀ ਹੋ ਗਏ ਤੇ
ਸਾਰਿਆਂ ਨਾਲੋਂ ਪਹਿਲਾਂ ਛੱਡੇ ਤੇ, ਉਹ ਪਹਿਲਾਂ ਛੱਡੇ ਤੇ ਚਾਚੇ ਸਾਰਿਆਂ ਨਾਲੋਂ ਅਸੀਂ
ਆਹੋ ਫੇ ਉਹਨਾਂ ਕੋਲ ਰੰਗ ਇਦਾਂ ਕੋਈ ਵੀ ਹੈਗਾ ਉਹਨਾਂ ਦੇ,
ਹਾਂ, ਜਾਂ ਬੱਗੇ ਤੇ ਉਹ।
ਜ਼ਿਆਦਾ ਨਹੀਂ ਤਾਂ ਰੰਗ ਲਾਇਆ,
ਜਦ ਬੱਗੇ ਤੇ
ਜਾਂ ਬੱਗੇ ਤੇ।
ਉਹ ਰੰਗ ਕਿਸੇ ਨੇ ਫੜ ਕੇ, ਉਹਨਾਂ ਦੇ ਰੰਗ ਕਿਸੇ ਨੇ ਫੜ ਕੇ ਲਾਇਆ।
ਰੰਗ ਤਾਂ ਹੁਣ ਲਾਇਆ ਤਾਂ ਅਸੀਂ।
ਹਾਂ
ਫੜ ਲਿਆ ਹੋਣਾ ਕਿਸੇ ਨੇ, ਉਡਾਤਾ ਹੋਣਾ ਫਿਰ।
ਹਾਂ,
ਉਹ ਤਾਂ 2 ਵਜੇ ਭੈਣੀ ਗਏ ਤੇ ਜਦੋਂ ਭੈਣੀ ਗਏ
ਮੇਰਾ
ਆ ਬਾਪ
ਉਡਾਏ।
ਕਬੂਤਰ ਦਾ ਪਤਾ ਹੀ ਨਹੀਂ ਲੱਗਿਆ, ਹਰਾ ਪੋਟਾ ਨਹੀਂ ਪੂੰਛਦਾ ਜਰਦਾ ਕਬੂਤਰ ਮੇਰਾ ਮੇਰੇ ਕੋਲ ਜਾਂਦਾ ਰਿਹਾ।
ਨਾ ਗੱਲ ਸਹੀ ਆ।
ਹੂੰ, ਠੀਕ ਆ, ਠੀਕ ਆ, ਠੀਕ।
ਆਹ ਜਿਹੜਾ ਕਬੂਤਰ ਦਾ ਕਿੱਡਾ ਲੰਬਾ, ਇਹਦਾ ਬੱਚਾ ਵੀ ਲੰਬਾ ਹੀ ਹੋਊਗਾ।
ਇੰਨਾ ਲੰਬਾ ਬਚਾ ਉਹ
ਹੂੰ,
ਬਜਾ ਖਾਸਾ ਲੰਬਾ, ਕਾਫੀ ਲੰਬਾ ਉਹ।
ਤੁਸੀਂ ਤਾਂ ਕਹਿੰਦਾ ਪਛਾਣ ਵਾਲਾ ਜਦੋਂ ਆਇਆ ਉੱਧਰ,
ਮੈਂ ਦੇਖ ਲੂੰਗਾ। ਮੈਂ ਅੜਾਏ ਤਾਂ ਅਸੀਂ ਉਹਦੇ, ਮੈਂ ਕੀੜੇ ਨੇ ਉਡਾਏ ਤੇ ਉਹ ਅਸੀਂ ਦੋਵਾਂ ਨੇ ਉਡਾਏ ਤੇ।
ਆਹ ਦੇਖ ਲੈ ਕਿੱਡਾ ਆਹ ਕਿੱਡਾ ਹੈ, ਇਹਦਾ ਬੱਚਾ ਹੈ,
ਜਿਹੜਾ ਭੈਣੀ ਟਾਵਰ 'ਤੇ ਜਾ ਕੇ ਬਹਿੰਦਾ ਤਾ,
ਹਾਂ।
ਇਹਦਾ ਬੱਚਾ ਉਹ ਆਹ ਦੇਖ ਲੈ ਕਿੱਡਾ ਹੈ।
ਹੂੰ,
ਇਹ ਬੱਚੇ ਨੇ ਜਰਦਾ ਕੱਢਿਆ, ਆਹ ਕਬੂਤਰ ਦਾ ਬੱਚਾ ਹੈ।
ਅੱਛਾ, ਇਹਦਾ ਤਾਂ ਉਹ ਠੀਕ ਆ, ਠੀਕ ਆ।
ਹਾਂ,
ਜਿਹੜੇ ਆ ਟਾਵਰ 'ਤੇ ਬਹਿੰਦਾ ਤਾ ਉਹ ਆ ਯਾਰ, ਮੈਨੂੰ ਲੱਗਦੀ ਉਹ।
ਆਹੋ, ਦੋ ਛੱਡੇ ਤੇ ਉਹ ਪਹਿਲਾਂ ਅਸੀਂ।
ਹਾਂ ਹਾਂ, ਜੋ ਉਹਨੂੰ ਨਾ ਰੰਗ ਨਹੀਂ ਲੱਗਿਆ ਵਾ ਤਾ।
ਪਹਿਲਾਂ ਤਾਂ ਰੰਗੇ ਨਹੀਂ ਲਾਇਆ, ਰੰਗ ਤਾਂ ਹੁਣ ਲਾਇਆ ਯਾਰ।
ਹਾਂ, ਰੰਗ ਹੁਣ ਤਾਂ ਲਾਇਆ ਤਾ ਤੁਸੀਂ।
ਉਹ ਤਾਂ ਅਸੀਂ ਜਾਣ ਤੇ ਬਾਅਦ ਲਾਇਆ ਤਾ, ਕੁਲਵੀਰ ਗਿਆ ਉਹ ਤੋਂ ਬਾਅਦ ਰੰਗ ਲਾਇਆ ਤਾ ਅਸੀਂ, ਪਹਿਲਾਂ ਰੰਗ ਨਹੀਂ ਲਾਇਆ।
ਇੰਨਾ ਲੰਬਾ ਬਚਾ ਉਹ। ਕਹਿੰਦਾ ਕੋਈ ਨਹੀਂ ਬਾਹਰ ਛੱਡ ਦੇ ਕਹਿੰਦਾ ਪਹਿਲਾਂ ਵਾਲਾ।
ਫੜਿਆ ਫੜ, ਰੰਗ ਪਹਿਲਾਂ ਹੀ ਲੱਗਿਆ ਵਾ ਨਾ।
ਹਾਂ, ਮੈਂ ਤਾਂ ਰੰਗ ਪਹਿਲੀ ਮੈਂ ਤਾਂ ਫੜੰਗ ਲੱਗਿਆ ਲੱਗਿਆ ਫੜਿਆ ਮੈਂ ਤਾਂ।
ਵੀਰ ਨੂੰ ਹੋ ਗਿਆ
ਉਹ ਬਹਿੰਦਾ ਹੀ ਟਾਵਰ ਪਰ ਤਾਂ, ਜਿਹੜਾ
ਟਾਵਰ ਬੱਚਾ
ਬਸ ਉਹੀ
ਭੈਣੀ ਵਾਲਾ ਟਾਵਰ ਆ ਨਾ,
ਦੋ ਦਿਨ ਟਾਵਰ ਉੱਪਰ ਬਹਿੰਦਾ ਰਿਹਾ ਮੇਰੇ ਕੋਲ,
ਆ ਫਿਰ।
ਉਹ ਦੋਹੇ ਉੱਥੇ ਹੀ ਬੈਠੇ ਤੇ।
ਇਹ ਸਾਲਾ ਇਹਦਾ ਵੀ ਸ਼ਾਖਾ ਦਾ ਬੱਚਾ ਜਦ ਇਹ
ਮੇਰੇ ਕੋਲ ਦੋ ਦਿਨ।
ਯਾਰ, ਉਹ ਨਹੀਂ ਤਾਂ
ਹੈ
ਜਿਹੜੇ ਮੈਂ ਯਾਰ ਕੁਲਵੀਰ ਨੇ ਛੱਡੇ ਤੇ ਪਹਿਲਾਂ ਭੈਣੀ ਵਾਲੇ,
ਉਹ ਕੀੜੇ ਨੇ ਜਾਂ ਉੱਥੇ ਖੋਇਆ ਤਾਂ ਉਹੀ ਆ ਉਹ, ਜਾਂ ਆਪਾਂ ਛਤਰੀ ਲੈ ਕੇ ਗਏ ਤੇ ਤਾਰਨ।
ਆ ਮੇਰੀ ਕਬੂਤਰੀ ਦਾ ਬਚਾ ਉਹ।
ਉਹ ਦੂਆ ਮਲੇਰਕੋਟਲੇ ਵਾਲਾ ਛੋਟਾ ਦਾ ਜਿਹੜਾ, ਉਹ
ਸਾਰਿਆਂ ਨਾਲੋਂ ਪਹਿਲਾਂ,
ਹਾਂ, ਉਹ ਬਚਾ
ਮਲੇਰਕੋਟਲੇ
ਜਿਹੜੇ ਪਹਿਲਾਂ ਛੱਡੇ
ਏ।
ਵਾਲੇ ਦਾ।
ਤੇ।
ਹਾਂ, ਉਹ ਬਚਾ ਲੱਗਦਾ ਉਹ।
ਅੱਛਾ, ਮਲੇਰਕੋਟਲੇ ਵਾਲੇ ਦਾ ਨਹੀਂ, ਮਲੇਰਕੋਟਲੇ ਵਾਲੇ ਦਾ ਹੁੰਦਾ
ਮੈਂ ਕਹਿੰਦਾ ਮੇਰੀ ਕਬੂਤਰੀ ਦਾ ਬਚਾ ਉਹ। ਜਿਹੜੇ ਤੈਨੂੰ ਅੰਡੇ ਦਿੱਤੇ ਤੇ ਉਹਨਾਂ ਚੋਂ ਬਚਾ ਲੱਗਦਾ ਮੈਨੂੰ, ਉਹਦਾ ਕਲੀ ਵਾਲੀ ਕਬੂਤਰ ਦਾ ਬਚਾ ਲੱਗਦਾ ਮੈਨੂੰ ਜਰਦਾ ਉਹ। ਗਾਨੀ ਵਾਲਾ ਬਚਾ ਲੱਗਦਾ ਇੱਕ ਲਾਲ ਸਾਰਾ ਇੱਥੇ।
ਹਾਂ, ਉਹੀ ਆ ਗਾਨੀ ਵਾਲਾ ਇਹ, ਜਿਹੜਾ
ਹਾਂ,
ਯਾਰ, ਉਹ ਨਹੀਂ।
ਕੀੜਾ ਕਹਿੰਦਾ ਨਹੀਂ ਹੁੰਦਾ ਤਾਂ ਵੀ।
ਬਾਈ ਸਾਰੇ ਵੀਰਾਂ ਨੂੰ ਕੀ ਹਾਲ ਚਾਲ ਨੇ?
ਇਹਨੂੰ ਬਾਜੀ ਮੈਂ ਛੱਡ ਪੈਣਾ ਆਪਣੀ।
ਤੇ ਵੀਰ ਆਪਾਂ ਨੂੰ ਆਪਣੇ ਭਰਾ ਦਾ ਕਮੈਂਟ ਆਇਆ ਬਾਈ ਇੱਕ ਦਾ, ਕਾਫੀ ਬੰਦੇ ਨੇ ਕਮੈਂਟ ਕਰੇ ਵੇ ਤੇ ਯਾਰ, ਤੇ ਉਹਦੇ ਵਿੱਚ ਬਾਈ ਪੁੱਛਿਆ ਵਾ ਯਾਰ ਕਿ ਖੜਾਈ ਵਾਲੇ ਕਬੂਤਰ ਕਿਹੜੇ ਹੁੰਦੇ ਆ, ਖੜਾਈ ਵਾਲੇ ਕਿਹੜੇ ਹੁੰਦੇ ਆ।
ਹਾਂ, ਹਾਲੇ ਸਾਰਾ ਹੁੰਦੇ ਨਾ ਪੂਰੇ ਛੱਡਦੇ ਹੋਣਗੇ। ਹਾਂ,
ਵੀਰੇ ਇਹ ਨਾ ਜਿਹੜੀ ਗੱਲ ਆ ਖੜਾਈ ਵਾਲਿਆਂ ਦੀ ਯਾਰ, ਇਹਦੇ ਵਿੱਚ ਤੈਨੂੰ ਇਹ ਪਤਾ ਲੱਗ ਜਾਣਾ ਤੇਰੇ ਘਰ ਪਰ ਇਹ ਕਬੂਤਰ ਜਿਹੜੇ ਰੱਖੇ ਵੇ ਨਾ, ਕਿਉਂਕਿ ਬਾਈ ਕਬੂਤਰਬਾਜੀ ਦੀ ਗਹਿਰਾਈ ਆ ਇਹਦੇ ਵਿੱਚ, ਜਿੰਨਾ ਥੱਲੇ ਨੂੰ ਜਾਈ ਜਾਣਾ ਉਹਦੇ ਵਿੱਚ ਤੁਹਾਨੂੰ ਹੋਰ ਬੰਦੇ ਦੀ ਗੱਲ ਸਿੱਖਣ ਨੂੰ ਮਿਲਣੀ ਕਿਸੇ ਹੋਰ ਦੀ, ਕਿਉਂਕਿ ਇੱਕ ਭਰੋਸਾ ਹੁੰਦਾ ਹੈ ਆਪਣੇ ਜਾਨਵਰ ਪਰ, ਜਿਹੜੇ ਆਪਾਂ ਨੇ ਬਲੱਡ ਬਣਾਇਆ ਹੋਇਆ ਹੁੰਦਾ ਨਾ ਕਬੂਤਰ ਦਾ, ਆਪਾਂ ਨੂੰ ਉਹ ਬਲੱਡ ਪਰ ਇੱਕ ਯਕੀਨ ਜਿਹਾ ਬਣ ਜਾਂਦਾ ਵੀ ਹਾਂ, ਕਿਉਂਕਿ ਜੇ ਅੱਜ ਤੁਹਾਨੂੰ ਕਿਸੇ ਕਬੂਤਰ ਨੇ ਵਧੀਆ ਬਾਜੀ ਜਿਤਾਤਾ ਹੈ ਨਾ, ਉਹ ਵਧੀਆ ਬਾਜੀ ਜਿਤਾਉਣ ਦੇ ਕਾਰਨ ਤੁਹਾਡਾ ਕਬੂਤਰ ਉਹ ਪਿੰਡ ਪਰ ਪੂਰਾ ਖੜ੍ਹ ਕੇ ਉੜਿਆ, ਉਹਦੇ ਪਰ ਟਾਈਮ ਤੱਕ ਨਹੀਂ ਲੱਗਿਆ ਹੈਂ, ਉਹ ਕਬੂਤਰ ਪਰ ਤੁਹਾਨੂੰ ਯਕੀਨ ਬਣ ਜਾਣਾ, ਕਿਉਂਕਿ ਉਹਦਾ ਤੁਹਾਨੂੰ ਬਲੱਡ ਲਾਈਨ ਦਾ ਪਤਾ ਲੱਗ ਜਾਣਾ ਵੀ ਇਹ ਬਲੱਡ ਲਾਈਨ ਆ ਜਿਹੜਾ ਮੇਰੇ ਕਬੂਤਰ ਦਾ, ਵੀ ਉਹ ਬਲੱਡ ਲਾਈਨ ਬਹੁਤ ਵਧੀਆ, ਨਾ ਤਾਂ ਇਹ ਹਿੱਲਦੇ ਆ, ਤੁਹਾਨੂੰ ਹਰ ਇੱਕ ਉਹਦੀ ਹਰਕਤ ਬਾਰੇ ਪਤਾ ਲੱਗ ਜਾਣਾ ਕਬੂਤਰ ਦੀ ਬਾਰੇ ਕਿ ਉਹ ਕਿੱਦਾਂ ਦੀ ਉਡਾਈ ਦੇ ਟਾਈਮ ਹਰਕਤ ਕਰਦਾ, ਕਿੱਦਾਂ ਨੱਠਦਾ ਨਹੀਂ ਹੈਗਾ, ਕਿਆ ਕੁਛ ਆ, ਤੁਹਾਨੂੰ ਸਾਰਾ ਕੁਛ ਪਤਾ ਲੱਗ ਜਾਣਾ ਵੀਰੇ।
ਹਾਲ ਤਾਂ ਛੋਟਾ ਹੈ। ਇਹ ਲਾਲ ਚਿੱਟੇ ਵਾਲਾ ਮੇਰੇ ਲਵੇ ਇੰਨੀ ਤੇ ਆ, ਇਹ ਉਹ ਸਰਦਾਈ ਦੀ ਛਤਰੀ। ਹਾਂ, ਸਰਦਾਈ ਛਤਰੀ ਹੈ ਮੇਰੀ, ਸਰਦਾਈ ਪਿਓਰ ਨੀਲੀ ਨਹੀਂ ਹੈਗੀ ਮੇਰੀ, ਸਰਦਾਈ ਦੀ ਛਤਰੀ ਹੈ। ਹਾਂ, ਜਾਂ ਤੇ ਇਹਦੇ ਪੱਕੇ, ਇਹਦੇ ਛਤਰੀ ਦੇ ਪੱਕੇ ਆ ਜਿਹੜੇ ਵਧੀਆ ਤੈਨੂੰ ਦਿੱਤੇ ਮੈਂ ਸਾਰੇ ਹੀ। ਮੇਰੀ ਤੇਰੇ ਕੋਲ ਜਿਹੜੇ ਮੈਂ ਰੱਖੇ ਵੇ ਨਿੱਕੇ ਨਿੱਕੇ ਆਏ ਵੇ ਮੈਂ ਜਿਹੜਾ ਤੈਨੂੰ ਸਾਰੇ ਪੱਕੇ ਆਲੇ ਨਿੱਕੇ ਨਿੱਕੇ ਹਲਾਏ ਤੇ ਮੈਂ ਆਲੇ ਦੁਆਲੇ ਬਹਿ ਕੇ ਸਿੱਧੇ ਛਤਰੀ ਪਰੇ ਆਏ ਕਿਸੇ ਕੋਲ ਦੇ ਬੈਠੇ। ਹਾਂ ਹਾਂ,
ਇੱਥੇ ਤੇ ਪਤਾ ਲੱਗਦਾ ਖੜਾਈ ਵਾਲੇ ਕਬੂਤਰ ਦਾ, ਨਾ ਕਿ ਅੱਖਾਂ ਦਾ, ਮੂੰਹਾਂ ਦਾ, ਜੋੜਾਂ ਫੋੜਾਂ ਦਾ, ਪੰਨਿਆਂ ਦਾ।
ਨਾ ਨਾ, ਮੈਂ ਸਿੱਧੇ ਕਰੇ ਵੇ ਸਾਰੇ ਜਿਹੜੇ ਤੈਨੂੰ ਬੰਦੇ ਦਿੱਤੇ ਆ ਮੈਂ ਸਾਰੇ ਸਿੱਧੇ ਕਰੇ ਵੇ ਸਾਰੇ।
ਯਾਰ ਇਹ ਗੱਲਾਂ ਕਹਿਣ ਦੀਆਂ ਬਾਬੇ ਯਾਰ ਇੱਕ ਹੈ ਨਾ। ਤੇ ਵੀਰੇ ਇੱਕ ਨਾ ਕਬੂਤਰ ਦੀ ਨਾ ਜਿੱਕਣਾ ਹੁਣ ਹੱਥ 'ਚ ਫੜਿਆ ਪਿਆ ਮਸਾਜ ਇਹ ਦੱਸਦਾ ਕਬੂਤਰ ਦਾ, ਮਸਾਜ ਕਹਿਣ ਦਾ ਮਤਲਬ ਉਹਦਾ ਕਬੂਤਰ ਦੀ ਤਸੀਰ ਦੱਸਦੀ ਆ ਕਿ ਹੁਣ ਆ ਮੈਂ ਕਬੂਤਰ ਫੜਿਆ ਬੈਠਾ, ਇਹ ਕਬੂਤਰ ਦੇਖੋ ਆਰਾਮ ਕੇ ਬੈਠਾ ਹੱਥ ਵਿੱਚ ਹੈ ਨਾ।
ਹਾਂ,
ਇੱਕ ਕਬੂਤਰ ਤੁਸੀਂ ਫੜ ਕੇ ਦੇਖਿਓ ਵੀ ਕਬੂਤਰ ਇਹਦਾ ਤਾਂ ਹੁਣ ਤੁਸੀਂ ਦੇਖ ਚੁੱਕੇ ਆ, ਤੁਹਾਨੂੰ ਇੱਕ ਚੀਜ਼ ਹੋਰ ਦਿਖਾ ਦਿੰਦਾ।
ਕੋਈ ਗੱਲ ਨਹੀਂ, ਹਾਂ,
ਹਾਂ,
ਨਾ ਮੈਂ ਸਿੱਧੇ ਕਰੇ ਵੇ ਸਾਰੇ kabutar ਮੈਂ ਤਾਂ ਪਤਾ ਨਹੀਂ ਤੈਨੂੰ ਮੈਂ
ਉਹ ਠੰਡਾ, ਉਹ kabutar ਦਾ ਠੰਡਾ ਦਾ ਖੂਨ ਬਲੱਡ ਥੋੜ੍ਹਾ ਜਿਹਾ, ਉਹ kabutar ਜਮ੍ਹਾਂ ਨਹੀਂ ਹਿੱਲਣੇ ਵਾਲੇ ਘਰ 'ਤੇ, ਜਿੱਥੇ ਇੱਕ ਜਗ੍ਹਾ ਬੈਠ ਕੇ ਉੱਥੇ ਹੀ ਆਉਣ ਵਾਲੇ kabutar ਆ ਉਹ ਬਲੱਡ।
kabutar ਆਪਣੇ ਕਾਹੀਂ ਚਕਾਤੇ ਸਾਰੇ। ਮੈਂ ਚੱਲ ਦੇਖ ਲਿਆ ਕਬੂਤਰ ਮੇਰੇ ਤੇਰੀ ਸੁਰਖੀ ਕਬੂਤਰੀ ਨਹੀਂ ਮੈਨੂੰ ਪਸੰਦ ਆਈ ਹੈਗੀ।
ਹੁਣ ਇੱਕ ਆਹ ਏ, ਇਹ kabutar ਹੱਥਾਂ 'ਚ ਫੜੇ ਹੋਏ ਵੀ ਨਾ ਜ਼ੋਰ ਮਾਰਦੇ ਆ, ਤੇਜ਼ ਆ ਇਹ kabutar ਪੂਰੇ,
ਉਹ ਸੁਰਖੀ ਜਿਹੜੀ ਸੁਰਖੀ ਦਿੱਤੀ ਤੇ ਮੈਨੂੰ ਸੁਰਖੀ ਸੁਰਖੀ ਦਿੱਤੀ ਤੇ ਸੁਰਖੀ ਹੋਈ ਮੈਨੂੰ ਸੁਰਖੀ ਦਿੱਤੀ ਤੇ ਵਧੀਆ ਕਢਾਉਣ ਨੂੰ ਮੈਨੂੰ ਚਾਹ ਦੇ ਤੇ ਕਹਿੰਦਾ ਸੁਰਖੀ ਫਲਾਣੇ ਕੇ ਪਾਣੀ ਤੇ ਮੈਨੂੰ ਸੁਰਖੀ ਦਿੱਤੀ ਤੇ ਵਿਸ਼ਾਖਾ ਦਿੱਤੀ ਤੇ ਕਾਲੀ ਸੁਰਖੀ ਦਿੱਤੀ ਦਿੱਤੀ ਤੇ ਮੈਨੂੰ ਇੱਕ ਤਾਂ ਗੰਜਾ ਦਿੱਤਾ।
ਠੀਕ ਆ। ਆ ਦੇਖੋ ਪੂੰਛ ਵੀ ਨਾਲ ਦੀ ਨਾਲ ਹਿਲਾਉਂਦੀ ਆ ਕਬੂਤਰੀ, ਬਹੁਤ ਤੇਜ਼ ਆ, ਕਿਵੇਂ ਨਿਗਾਹ ਕਰਦੀ ਆ। ਆ ਲੈ, ਇਹ ਤਾਂ ਕਹਿੰਦੇ ਛੱਡ ਦੇ, ਇਹ ਬਲੱਡ ਹੁੰਦਾ ਤੇਜ਼, ਕਿਉਂਕਿ ਹੱਥ ਵਿੱਚ ਫੜਿਆ ਪਿਆ kabutar ਵੀ ਆਪਾਂ ਨੂੰ ਦੱਸ ਦਿੰਦਾ ਹੈ, ਠੀਕ ਆ।
ਹਾਂ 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 ਹਾਂ
ਉਹ ਹੁੰਦੇ ਇਹ ਚੀਜ਼ਾਂ ਨੂੰ ਆਪਾਂ ਨੂੰ ਇਹਨਾਂ ਨੇ ਇਹ ਚੀਜ਼ ਨੇ ਉੱਚੀ ਚਲੇ ਜਾਣਾ ਬਹੁਤ, ਉਹ ਚੀਜ਼ ਨੇ ਠੰਡਾ ਠੰਡਾ ਉੱਡਣਾ।
ਹਾਂ ਹਾਂ ਪੂਜਾ ਰੂਮ ਤੇ ਪੂਜਾ ਰੂਮ ਚ ਬਾੜੀ ਵੀ ਕਬੂਤਰ ਕਮਰੇ। ਹਾਂ, ਉਹ ਨਹੀਂ ਮੈਨੂੰ ਪਸੰਦ ਆਈ ਹੈਗੀ ਸੁਰਖੀ।
ਆਪਾਂ ਇਹਨਾਂ ਨੂੰ ਕ੍ਰੋਸ ਕਰਾ ਕੇ ਜਿਹੜਾ ਬਲੱਡ ਕਢਾਉਂਦੇ ਆ ਨਾ, ਉਹ ਬਲੱਡ ਹੁੰਦਾ ਹੈ ਆਪਣਾ ਵਿਚਾਲੇ kabutar ਚਲੇ ਜਾਂਦਾ ਹੈ, ਉਹਦੇ ਨਾ ਹੀ ਉੱਚਾ ਬਹੁਤਾ ਨਾ ਹੀ ਬਹੁਤਾ ਥੱਲੇ, ਅਤੇ ਉਹ kabutar ਵਿਚਾਲੇ ਜਿਹੜਾ ਉਹ ਭੱਜਦਾ ਨਹੀਂ, ਫਿਰ ਵੀਰੇ ਉਹਨੂੰ ਤਹਿ ਦਿਖੀ ਜਾਂਦੀ ਹੈ।
ਉੱਤੇ ਵਧੀਆ ਕੱਢੇ ਹੁਣ ਵੀ ਸੁਰਖੋ ਕੱਢੇ ਵੀ ਨਾ ਦੋ ਦੋ ਤਿੰਨ ਜਾਣੇ kabutar ਗੱਲ ਨਹੀਂ। ਮੈਂ ਦੂਆ ਬੱਚਾ ਡਾ ਲੈਂਦਾ ਉਹਦਾ ਜਿਹੜਾ ਮੇਰੇ ਕੋਲ ਬੈਠਾ ਸੀਗਾ ਸੁਰਖਾ, ਉਹ ਮੇਰੇ ਕੋਲ 3 ਘੰਟੇ ਮਸਾਂ ਲਾਉਂਦਾ ਘਰ।
ਜਿਹੜਾ kabutar ਸਮਾਨ ਦੇ ਵਿੱਚ ਬੰਦ 'ਚ ਜ਼ਿਆਦਾ ਵੜਦਾ ਏ, ਹੈ ਨਾ, ਅਡਾਰ ਜ਼ਿਆਦਾ ਕਰਦਾ ਏ, ਉਹ ਵੀਰੇ kabutar ਦਾ ਕੋਈ ਯਕੀਨ ਨਹੀਂ ਹੈਗਾ ਵੀ ਉਹ ਕਿਆ ਕਰੂੰਗਾ ਜਾਂ ਨਹੀਂ, ਖੜੂੰਗਾ ਜਾਂ ਨਹੀਂ, ਕਿਉਂਕਿ ਇਹ ਚੀਜ਼ ਜਿਹੜੀ ਬਲੱਡ 'ਤੇ ਮੈਟਰ ਕਰਦੀ ਹੈ।
ਜਿਹੜਾ ਇਹਦੇ ਦੂਆ ਬੱਚਾ ਤਾਂ ਉਹ ਵਧੀਆ ਉੜਦਾ, ਵਧੀਆ ਛੱਡ ਤਾਂ ਕਰਕੇ ਮੈਨੂੰ ਤਾਂ ਬੱਚਾ ਘਟਦਾ ਹੀ ਘਟਦਾ।
ਖੜਾਈ ਬਲੱਡ ਪਤਾ ਕਿਆ ਹੁੰਦਾ, ਬਲੱਡ ਇਹ ਨਹੀਂ ਆਏਂ ਨਹੀਂ ਹੈਗਾ ਵੀ ਉਰੇ ਚੱਲ ਪਿਆ ਖੂਨ, ਜਿੱਕਣਾ ਬਲੱਡ ਹੁੰਦਾ ਏ ਜਿਹੜਾ ਸਰੀਰ ਦੇ ਅੰਦਰ ਖੂਨ ਚੱਲ ਰਿਹਾ, ਲਾਈਨ ਚੱਲ ਰਹੀ ਆ ਪਿੱਛੇ, ਉਹਦੇ ਬਾਰੇ ਤੁਹਾਨੂੰ ਪਤਾ ਹੈ ਪਿਛੋਕੜ ਬਾਰੇ, ਉਹਦੇ ਬਾਰੇ ਉਹ ਬਲੱਡ ਤੁਸੀਂ ਕਿੱਕਣਾ ਬੱਚੇ ਕਢਾ ਕੇ ਕਢਾਏ ਵੇ ਆ, ਘਰਾਂ 'ਤੇ ਤੁਹਾਡੇ ਕੋਲ ਕਿਵੇਂ ਉੱਡਦੇ ਆ, ਇਹ ਚੀਜ਼ਾਂ ਮੈਟਰ ਕਰਦੀਆਂ ਵੀਰੇ।
ਜਿਹੜਾ ਮੈਂ ਖੁੱਲੇ ਕਬੂਤਰਾਂ ਤੋਂ ਬਾਹਰ ਤਿੰਨ ਦੋ ਉਡ ਜਾਵੇ, ਉਹ ਚੰਗਾ, ਉਹ ਰੱਖਦਾ ਮੈਂ। ਮੈਂ ਖੁੱਲਿਆਂ ਪਟਾਉਣਾ ਹੈ, ਖੁੱਲੇ ਕਬੂਤਰ ਰੋਜ਼ ਪੂਜੇ ਕਬੂਤਰ ਬਿਠਾ ਕੇ ਫੇਰ ਡਾਉਣਾ। ਆਓ ਚੱਲ ਕੋਈ ਗੱਲ ਨਹੀਂ, ਮੈਂ ਸੁੱਕਣ ਸੁੱਕਣ ਨੂੰ ਪਰਲੇ ਮੈਂ ਕਢਾਉਣੇ ਬੱਚੇ, ਮੈਂ ਚੱਲ ਕਢਾ ਲਈ
ਖੜਾਈ ਇਹਨੂੰ ਕਹਿੰਦੇ ਆ। ਖੜਾਈ ਖਾਤਰ ਤੁਹਾਨੂੰ ਠੰਡੇ ਦਾ ਕਬੂਤਰਾਂ ਦਾ ਜੋੜਾ ਘਰ 'ਤੇ ਚੈੱਕ ਕਰਕੇ ਜਿੱਕਣਾ ਉਹਨੂੰ ਕ੍ਰੋਸ ਕਿਹੜੇ ਖੂਨ ਕੇ ਕਰਾਇਆ ਵਾ ਤੁਸੀਂ, ਤੁਹਾਨੂੰ ਉਹਦੇ ਬਾਰੇ ਜਿੰਨਾ ਚਿਰ ਪਤਾ ਨਹੀਂ ਲੱਗਦਾ ਉਨਾ ਚਿਰ ਤੁਹਾਨੂੰ ਖੜਾਈ ਦਾ ਪਤਾ ਨਹੀਂ ਲੱਗਣਾ ਕਬੂਤਰੀ ਦਾ ਕਿਹੋ ਜਿਹੀ ਹੈ।
ਕੱਲ ਕਰ ਲੈ ਮੈਂ। ਇੱਧਰ ਆਇਆ, ਅੱਜ ਇੱਧਰ ਆਇਆ ਵਾ ਤੇਰੇ
ਬਾਕੀ ਛੱਡ ਕੇ ਤਾਂ ਬਾਹਰ ਪੈਸੇ ਖਰਾਬ ਕਰਕੇ ਤਾਂ ਪਤਾ ਲੱਗੇ ਜਾਂਦਾ ਹੈ ਨਾ ਵੀਰੇ, ਫਿਰ ਦੁੱਖ ਹੁੰਦਾ ਏ।
ਤੂੰ ਚੱਲ ਜ਼ਰੂਰ ਪਚਾਲੀ ਬਾਈ ਬਣ ਕੇ ਐ ਕਹਿ ਦੀ ਅੱਜ ਠੀਕ ਹੈ, ਠੀਕ
ਹਾਂ, ਇਹ ਗਲਤੀ ਵੀਰੇ kabutar ਦੀ ਜਿਹੜੀ ਬਲੱਡ ਲਾਈਨ ਆ ਨਾ ਆਪਣੇ, ਤੈਨੂੰ ਘਰ ਪਰੇ ਪਤਾ ਲੱਗ ਜਾਣਾ ਆਪਣੇ ਉਹਨਾਂ ਨੂੰ ਕਬੂਤਰਾਂ ਨੂੰ ਨਾ ਇੱਕ ਜੋੜਾ ਲਾ ਕੇ ਚੈੱਕ ਕਰ ਲਾ, ਠੀਕ ਆ, ਜਾਂ ਕਿਸੇ ਇਹੋ ਜਿਹੇ ਬੰਦੇ 'ਤੇ ਜਾ ਕੇ kabutar ਲਿਆ ਜਿਹਦੇ ਕੀ ਉਹਨੇ ਪਾਸ ਕਰੇ ਵੇ ਆ,
ਆਉਂਗਾ।
ਠੀਕ ਆ।
ਹੈਂ, ਉਹ ਚੀਜ਼ ਬਾਈ ਪਤਾ ਲੱਗਦੀ ਉਹ 'ਤੇ ਫਿਰ ਵੀ kabutar ਦੀ ਬਲੱਡ ਲਾਈਨ ਖੜਾਈ ਵਾਲਾ ਹੈਗਾ ਜਾਂ kabutar ਭੱਜਣੇ ਵਾਲਾ, ਇੱਥੋਂ ਤੋਂ ਪਤਾ ਲੱਗਦਾ ਉਹ।
ਠੀਕ। ਆਪਾਂ ਨੇ ਤਾਂ ਬਾਈ ਜਿਹੜਾ ਆਪਣਾ kabutar ਦਿਖਾਇਆ ਤਾਂ ਨਾ ਆਪਾਂ ਨੇ, ਉਹ kabutar ਸਾਡੇ ਭੱਜਦੇ ਨਹੀਂ ਹੈਗੇ। ਅਸੀਂ ਉਹ ਤਾਂ ਦੱਸਿਆ ਤਾ ਵੀ ਇਹ ਨਿਸ਼ਾਨੀ ਸਾਡੇ kabutar ਦੀ, ਜਿਹੜਾ ਆਪਾਂ ਪਿੱਛੇ ਇੱਕ ਵੀਡੀਓ ਨਹੀਂ ਬਣਾਈ ਹੈਗੀ।
ਹਾਂ ਬਿਲਕੁਲ, ਇੱਕ kabutar ਪਤੇ ਪੜਨਾ ਹੀ ਪੈਂਦਾ।
ਹਾਂ, ਵੀ ਅਸੀਂ ਬਾਈ ਸਾਨੂੰ ਆਪਣੇ ਉਹਦਾ kabutar ਦਾ ਪਤਾ ਵੀ ਸਾਡੇ kabutar ਭੱਜਦੇ ਨਹੀਂ ਹੈਗੇ। ਉਹ ਤਾਂ ਅਸੀਂ ਵੀਡੀਓ ਬਣਾਈ ਵੀ ਆਪਣੇ kabutar ਦੀ ਨਿਸ਼ਾਨੀਆਂ ਦੱਸੀਆਂ ਜਾਂਦੀਆਂ ਵੀ ਆਹ ਸਾਡੇ kabutar ਦੀਆਂ ਨਿਸ਼ਾਨੀਆਂ, ਵੀ ਇਹ kabutar ਭੱਜਿਆ ਨਹੀਂ ਸਾਡਾ, ਇਹ ਪਿੰਡ ਪਰ ਖੜ ਕੇ ਉੱਡਦੇ ਆ।
ਪਹਿਲਾਂ ਬਾਈ ਚੀਨਾ kabutar ਛੱਡਿਆ ਤਾਂ ਬਾਜੀ ਮਨਸੂਏ। ਇਹ ਵੀਡੀਓ ਜਿਹੜੀਆਂ ਮੇਰੀਆਂ ਬੈਕ ਜਾ ਕੇ ਦੇਖ ਲਿਓ ਕਾਫੀ, ਕਿਉਂਕਿ ਪਿੱਛੇ ਚਲੇ ਗਈਆਂ, ਉਹ ਪਿਛਲੇ ਸੀਜ਼ਨ ਦੀਆਂ ਵੀਡੀਓ ਤੀਆਂ, ਉਹਦੇ ਇਹੀ ਵੀਡੀਓ ਦੇ ਵਿੱਚ ਆ। ਉਹਦੇ ਵਿੱਚ ਚੀਨਾ kabutar ਆ ਵੀਰੇ, ਇੱਕ ਟੀ ਨਹੀਂ ਲੱਗੀ kabutar 'ਤੇ, ਇੱਕ ਵੀ,
ਹਾਂ, ਉਹ ਬਾਈ ਪੱਕੇ ਆ ਖੜਾਈ ਦੇ, ਉਹ ਮੈਂ ਆਪ ਮੈਂ ਵੀ ਦੇਖੇ ਆ ਉਹ।
ਕਿਉਂਕਿ ਹੈਂ ਉਹ ਕਬੂਤਰਾਂ ਕਰਕੇ ਅਸੀਂ ਬੋਲਦੇ ਵੀ ਖੜਾਈ ਵਾਲੇ kabutar, ਜਿਹੜੀ ਵੀਡੀਓ ਤੁਹਾਨੂੰ ਕਹੀ ਤੀ ਨਾ ਗੱਲ ਵੀ ਕਿਹੜੇ ਖੜਾਈ ਵਾਲੇ ਹੁੰਦੇ, ਤੁਹਾਨੂੰ ਉਹਦੇ ਕਬੂਤਰਾਂ ਕਰਕੇ ਬੋਲਦੇ ਆ।
ਹਾਂ, ਉਹ ਬਾਈ ਤੁਹਾਨੂੰ kabutar ਅਸੀਂ ਦਿਖਾ ਵੀ ਦਊਂਗੇ।
ਉਹ ਸਾਰਾ ਦਿਨ ਕਾਪੀ ਵਾਲੇ ਸਿਰ ਪਰੇ ਉੱਡਦਾ ਰਿਹਾ kabutar ਵੀਰੇ, ਹੈਂ, ਸ਼ਾਮ ਨੂੰ ਕਬੂਤਰਾਂ 'ਚ ਉਹ 6 'ਚ ਵੰਡ ਹੋ ਗਿਆ ਤਾਂ, ਹੈਂ, ਉਹ ਦੋ ਬਾਜ਼ੀਆਂ ਜਿਤਾ ਕੇ ਗਿਆ kabutar ਸਾਨੂੰ ਉਹ, ਹੈਂ, ਐਂਡ ਮਾ ਜਾ ਕੇ kabutar ਉਹ ਉੜਦਾ ਉੜਦਾ ਮਰ ਗਿਆ ਗਿਰ ਕੇ।
ਹੂੰ ਆਪਣੇ ਕੋਲ ਹੈਗਾ ਬਲੱਡ ਲਾਈਨ ਉਹ। ਠੀਕ ਆ।
ਹਾਂ, ਸਾਨੂੰ ਹੱਥ ਨਹੀਂ ਲੱਗਿਆ ਕਬੂਤਰ ਉਹ।
ਬਾਈ ਹੈਗੀ ਆ ਉਹ ਵੀ ਬਲੱਡ, ਉਹ ਵੀ ਦਿਖਾ ਦਾਂਗੇ ਆਪਾਂ, ਕਬੂਤਰ ਦਿਖਾ ਦਾਂਗੇ ਉਹ।
ਆਪਣੇ ਖੁੱਡੇ ਚ ਬਰੀਡ ਉਹ ਚੀਨਾ।
ਹਾਂ ਕੋਈ ਨਹੀਂ, ਉਹ ਦਿਖਾ ਦਾਂਗੇ। ਚੀਨਾ ਕਬੂਤਰ ਸਾਡੇ ਕੋਲ ਹੈਗਾ ਬਾਈ ਉਹ।
ਹਾਂ, ਤੇ ਇਹ ਚੀਜ਼ਾਂ ਤੁਸੀਂ ਇੱਕ ਵਾਰ ਕਬੂਤਰ ਇਹੋ ਜਿਹਾ ਚੈੱਕ ਕਰੋ, ਬੱਚੇ ਕਢਾ ਕੇ ਚੈੱਕ ਕਰ, ਕਢਾ ਕੇ ਦੇਖੋ, ਬਾਹਰ ਛੱਡ ਕੇ ਪਤਾ ਲੱਗਦਾ।
ਉਹ ਭੱਜਦੇ ਨਹੀਂ, ਉਹਨਾਂ 'ਤੇ ਟੀਵੀ ਨਹੀਂ ਲੱਗਦੀ।
ਊਂ ਜੇ ਆਪ ਤੁਸੀਂ ਕਿਸੇ ਨੂੰ ਚੰਗੇ ਤੇ ਨਹੀਂ ਲਿਆਂਦੇ ਵੇ, ਜੇ ਨਵੇਂ ਰੱਖੇ ਵੇ ਆ ਤਾਂ ਤੁਹਾਨੂੰ ਬਾਹਰ ਜੋੜਾ ਲਾ ਕੇ ਕੋਈ ਵੀ ਨਵਾਂ ਬਾਹਰ ਛੱਡ ਕੇ ਪਤਾ ਲੱਗਣਾ।
ਹੂੰ
ਜੇ ਤੁਸੀਂ ਕਿਸੇ ਤੇ ਖੜਾਈ ਵਾਲੇ ਕਬੂਤਰ ਜੇ ਕਿਸੇ ਕੋਲ ਦੇ ਵਧੀਆ ਅਗਲਾ ਕਹਿ ਕੇ ਦਿੰਦਾ ਹੈ, ਜਿਹਦੇ ਕਿ ਤੁਹਾਡਾ ਕੋਈ ਭਰੋਸਾ ਪੂਰਾ ਜਿਹਦੇ ਪਰ, ਫਿਰ ਬਾਈ ਉਹ ਤੁਹਾਨੂੰ ਉਹਨੂੰ ਪਤਾ, ਉਹ ਬੰਦੇ ਨੂੰ ਜਿਹਨੇ ਤੁਹਾਨੂੰ ਦੇਣੇ ਆ ਉਹਨੂੰ ਉਹਨਾਂ ਬਲੱਡ ਦਾ ਪਤਾ ਹੈ, ਉਹ ਤੁਹਾਨੂੰ ਉਹ 'ਤੇ ਵੀ ਪੁੱਛੇ ਤੁਹਾਨੂੰ ਉਹ ਵੀ ਇਹੀ ਗੱਲ ਕਹੂੰਗਾ, ਕਿਉਂਕਿ ਉਹਨੇ ਪਾਸ ਕਰੇ ਵੇ ਹੁੰਦੇ ਆ।
ਹੂੰ। ਬਾਕੀ ਤਾਂ ਉਡਾਈ ਤੇ ਪਤਾ ਲੱਗ ਜਾਂਦਾ, ਜਾਂ ਬੰਦਾ ਉਡਾ ਲੈਂਦਾ ਬਾਈ ਫੇਰ ਇਹ ਪਤਾ ਲੱਗਦਾ ਵੀ ਖੜਦੇ ਆ ਜਾਂ ਭੱਜਦੇ ਆ ਕਿ ਨਹੀਂ।
ਹਾਂ ਹਾਂ ਹਾਂ, ਸਹੀ ਗੱਲ ਹੈ।
ਇਹ ਚੀਜ਼ਾਂ ਮੈਟਰ ਕਰਦੀਆਂ।
ਬਾਹਰੇ ਪਤਾ ਲੱਗਦਾ ਅਸਲੀ ਤਾਂ, ਕਿਉਂਕਿ ਬਾਪਾ ਬਾਜ਼ੀਆਂ ਛੱਡਦੇ ਬਾਹਰ, ਬਾਹਰ ਛੱਡ ਕੇ ਪਤਾ ਲੱਗਦਾ।
ਸਹੀ। ਹੂੰ।
ਆਵੇ ਨਹੀਂ ਇਹ ਥੱਲੇ ਤਾਰ ਤੂੰ ਇਹਨੂੰ, ਇਹ ਤਾਂ
ਗਿਰ ਜਾਣਾ ਨਾ ਥੱਲੇ, ਗਿਰ ਜਾਣਾ
ਇਹਦਾ ਲੈਣ ਕਰ ਭਾਰ ਮਾਰਨੇ ਦਾ।
ਹੈਲੋ ਬਾਈ, ਸਤਿ ਸ਼੍ਰੀ ਅਕਾਲ ਜੀ।
ਥੱਲੇ ਨਾ ਗੇਰਦੀ,
ਤੂੰ ਤੂੰ ਬਣ ਜਾਂਦੇ ਕਹਾਂ
ਠੀਕ ਆ ਮਹਾਰਾਜ, ਕਾਜ ਕਾ ਜਾਣਾ ਫਿਰ?
ਇਹਨੇ ਗਿਰ ਜਾਣਾ ਨਾ ਥੱਲੇ।
ਠੀਕ ਆ, ਠੀਕ ਆ, ਹੈ ਸਾਧਨ?
ਬੰਨਦਾ ਮੈਂ ਉਹ ਜਾਲ ਬੰਨਦਾ ਮੈਂ,
ਬਸ ਠੀਕ ਆ, ਠੀਕ ਆ, ਮੈਂ 9:30 ਵਜੇ ਤੱਕ ਮੈਂ ਪਹੁੰਚ
ਬੱਚੇ ਬਾਈ ਬਾਹਰ
ਜਾਲ ਬੰਨਦਾ ਮੈਂ।
ਜਾਣਾ।
ਬਾਈ ਲਾ ਦੇ ਮਾੜਾ ਜਿਹਾ, ਕੋਈ ਨਹੀਂ, ਧੁੱਪ ਲੱਗ ਲੈਣ ਦੇ ਇਹਨਾਂ ਨੂੰ ਥੋੜ੍ਹੀ ਜਿਹੀ, ਧੁੱਪ ਲੱਗ ਜੂਗੀ ਥੋੜ੍ਹੀ ਜਿਹੀ ਬੱਚਿਆਂ ਨੂੰ।
ਇਹ ਉੱਚੇ ਨੂੰ ਕਰਨੇ ਆਪਾਂ ਨੇ ਇਹਦਾ ਇੱਥੇ ਰੱਖੇ ਹੋਏ ਮੈਂ ਜਾਣ ਕੇ ਧੁੱਪਾਂ ਹੀ ਰੱਖੇ
ਅੱਜ ਬੱਚੇ ਬਾਈ ਬਾਹਰ ਕੱਢੇ ਤੇ ਅਸੀਂ, ਆਹ ਛੋਟੇ ਬੱਚੇ ਆ ਜਿਹੜੇ ਹੁਣ ਬਾਈ ਕਢਾਏ ਆਪਾਂ ਨੇ ਬੱਚੇ, ਆ ਬੈਠੇ ਆ, ਇਹ ਹੁਣ ਕਢਾਏ ਵੇ ਬੱਚੇ ਆਪਾਂ ਨੇ ਆ ਸਾਰੇ।
ਇਹਨਾਂ ਨਾਲ ਆਏ ਨਾ ਦੇਖਣਾ ਸਾਈਡ ਤੇ ਨਿਕਲ ਸਕਦੇ ਆ ਬਸ। ਇਹ ਜਾਲ ਤਾਂ ਅਸੀਂ ਤੇ ਲੈ ਕੇ ਆਉਣਾ ਅੱਜ, ਨਵਾਂ ਜਾਲ ਲੈਣ ਚੱਲੇ ਹੁਣ, ਜਿਹੜਾ ਥੱਲੇ ਸਟੱਕ ਵੀ ਹੁੰਦਾ।
ਹੂੰ ਠੀਕ ਆ, ਇਹਦਾ ਇੱਕ ਠੀਕ ਆ
ਔਰ
ਅਨੰਦਪੁਰ ਸਾਹਿਬ ਜਾ ਕੇ ਆਉਣਾ।
ਬਾਈ, ਠੀਕ ਆ। ਬਾਹਰ ਕੱਢੇ ਵੇ ਤੇ ਬਾਈ ਬੱਚੇ ਅੱਜ, ਧੁੱਪ ਸੇਕਦੇ ਬਾਈ ਬੱਚੇ ਅੱਜ ਬਾਹਰ।
ਇਹ ਕਬੂਤਰ ਕਈ ਰਹਿੰਦੇ ਹਲੇ ਹਨਾ। ਤੇ ਨੰਬਰ 2 ਆ ਵੀਰੇ, ਕਈ ਕਬੂਤਰ ਸ਼ਾਮ ਨੂੰ ਇੰਨੇ ਕੈੜੇ ਹੋ ਜਾਂਦੇ ਕਿ ਮਿਲਦੇ ਵੀ ਨਹੀਂ ਹੈਗੇ ਹੈਂ। ਨੰਬਰ ਅੜਾਈਆਂ ਵੀ।
ਸਾਲੀਆਂ ਉਡਾਈਆਂ ਵੀ ਨਹੀਂ ਹੁੰਦੀਆਂ ਹੈਗੀਆਂ, ਬਹਿਰੀ ਜਦੇ ਆ ਜਾਂਦੀ ਆ।
ਨੰਬਰ 3 ਕਿਆ ਹੈ, ਉਰੇ ਬਹਿਰੀ ਬੂਰੀ ਹਲੇ ਬਹੁਤ ਪੈਂਦੀ ਬਾਜੀਆਂ 'ਚ ਵੀ ਬਾਈ, ਬਹਿਰੀ ਇੰਨੀ ਪੈਂਦੀ ਹੈ ਨਾ, ਕਿਉਂਕਿ ਜਿਹੜੇ ਹੁਣ ਬੱਚੇ ਲੋਕਾਂ ਦੇ ਵਧੀਆ ਕਢਾਏ ਵੇ ਉਹ ਬਾਹਰ ਬਾਜੀ ਮਦੇ 'ਚ ਖਾ ਵੀ ਹੋ ਜਾਂਦਾ, ਬੰਦੇ ਨੂੰ ਬਹੁਤ ਦੁੱਖ ਹੁੰਦਾ
ਬਹੁਤ ਜ਼ਿਆਦਾ ਪੈਂਦੀ। ਹਾਂ ਪੈਂਦੀ ਆ।
ਕੀੜੇ ਨਹੀਂ ਕਹਿੰਦੇ, ਕਹਿੰਦੇ ਉੱਥੇ ਸਪਰੇਅ
ਹੈ ਹਨਾ।
ਹਾਂ ਹਾਂ, ਉਹ ਤਾਂ
ਉਹ ਬੰਦੇ ਨੂੰ
ਵੱਜਦੀ ਹੈ ਵੀ ਬੈਰੀ
ਹੈ ਹੀ ਆ।
ਯਾਰ ਐਂਟਰੀ ਉਂਟਰੀ ਦਾ ਕੋਈ ਮਤਲਬ ਨਹੀਂ ਹੁੰਦਾ,
ਕਿੰਨਾ ਹੀ ਮਾਰੀ
ਹੂੰ।
ਕਿਉਂਕਿ ਕੋਈ ਐਂਟਰੀ ਸਭ ਨੇ ਜਿਹੜੇ ਛੱਡਦੇ ਆ ਉਹਨਾਂ ਨੂੰ ਕੋਈ ਮਤਲਬ ਨਹੀਂ, ਕਬੂਤਰ
ਹਾਂ, ਤਿੰਨ ਜਾਏ
ਉਦਣ ਅਸੀਂ ਧਨੌਲੇ ਹੁਣ ਛੱਡਿਆ ਕਬੂਤਰ ਬਾਈ,
ਦਾ ਮਤਲਬ ਆ।
ਜਾਏ ਆਉਂਦਾ ਕਿ
ਹਾਂ
ਪਹਿਲੇ ਹਲੇ ਛੱਡਿਆ ਕਬੂਤਰ ਜਦੇ ਬਹਿਰੀ ਜਦੇ
ਇਹ ਬੈਰੀ ਕੋਲ ਨਹੀਂ, ਬੈਰੀ
ਸਹੀ ਗੱਲ ਆ।
ਲੈ ਗਈ ਉਹ ਮਿੰਟਾਂ 'ਚ ਕਬੂਤਰ।
ਸਮੈਲ ਆ ਉਹਦੇ ਵਿੱਚ,
ਹਾਂ
28 ਕਬੂਤਰ ਛੁੱਟੇ ਤੇ ਇੱਕ ਕਬੂਤਰ ਜਦੇ ਲੈ ਗਈ ਉੜਦਾ ਉੜਦਾ ਹੀ।
ਬੈਰੀ ਪੈਰੀ ਕੋਲੇ ਨਹੀਂ ਆਉਂਦੀ ਕਬੂਤਰ ਦੇ।
ਸਹੀ ਗੱਲ ਆ।
ਬੱਚਾ ਤਾਂ ਵਿਚਾਰੇ ਦਾ ਉਹਦਾ ਸ਼ੌਂਕ ਵੀ ਨਾ ਪੂਰਾ ਹੋਇਆ ਵਿਚਾਰੇ ਦਾ।
ਉੱਥੇ ਮਨਸੂਏ ਕਿੰਨੀ ਗਰਮੀ ਦੀ ਜਦ ਆਪਾਂ ਨੇ ਛੱਡਿਆ ਤਾਂ ਜਦ ਹੈਂ ਬਾਈ ਉੱਥੇ ਪਟਾਕਾ ਪੈਂਦਾ ਤਾ ਪੂਰਾ
ਹਾਂ ਸਹੀ ਆ। ਹਾਂ ਉਹ ਜ਼ਿਆਦਾ 41 ਡਿਗਰੀ 42 ਡਿਗਰੀ ਤਾਪਮਾਨ ਤਾਂ ਉਸ ਟਾਈਮ, 41 ਡਿਗਰੀ ਤਾਂ,
ਕੱਲ ਮਾਲ ਤੇ ਗਿਆ ਕਬੂਤਰ ਉਹਨਾਂ ਨੇ ਵੀਡੀਓ ਪਾਈਆਂ ਜਾਂ ਉਹਨਾਂ ਨੇ ਉੱਥੇ ਦੇਖੀ ਸੀ।
ਬਾਈ। ਯਾਰ ਚਾਚੇ ਦੀ ਕਬੂਤਰੀ ਦੀ ਉੱਥੇ ਉਹਦੇ ਟੋਬੇ ਦੇ ਵਿੱਚ ਗਿਰ ਗਿਆ ਐਂਡ ਪਰ ਜਾ ਕੇ, ਜਦ ਜਿੱਤ ਗਈ ਕੱਲੀ ਰਹਿ ਗਈ ਹੈਂ ਬਾਈ।
40 41। ਹੂੰ
ਅਸੀਂ ਕਿਆ ਕਰਿਆ, ਆ ਚਾਚੇ ਗਏ ਸੀ ਕੱਢੀ, ਵਿੱਚ ਵੜੇ ਇੰਨੇ ਨਾ ਪਾਣੀ ਵਿੱਚ ਵੜ ਕੇ ਰੱਸਾ ਸੁੱਟ ਕੇ ਫੇਰ ਕੱਢੀ।
ਹੂੰ ਹੂੰ ਠੀਕ ਆ।
ਹੋਰ
ਬਾਕੀ ਹਲੇ ਬਾਈ ਹੁਣ ਹੋ ਜਾਣਾ, ਹੁਣ ਗਰਮੀ ਲੱਗ ਗਈ ਪੈਣ, ਛੱਡੇ ਕਰਾਂਗੇ ਹਨਾ।
ਹੈਲੋ,
ਹੁਣ ਆਪਾਂ ਹਲੇ ਥੋੜ੍ਹਾ ਜਿਹਾ ਦੇਖ ਲਈਏ, ਮੈਂ ਕਿਹਾ ਬਹਿਰੀ ਬੂਰੀ ਪੈਂਦੀ ਆ।
ਨਹੀਂ ਰਵੀ, ਸਵਾਦ ਤਾਂ ਗਰਮੀ 'ਚ ਆਉਂਦਾ
ਸਵੇਰੇ ਜਾਵਾਂ ਕਿ ਸ਼ਾਮ ਨੂੰ?
ਹਾਂ ਹਲੇ ਬਹਿਰੀ ਬੂਰੀ ਪੈਂਦੀ ਆ, ਹਲੇ ਪੈ ਲੈਣ ਦੋ ਇਹਨੂੰ ਜੋ ਪੈਂਦੀ ਆ।
ਸਾਡੇ ਕੋਲ ਬੱਚੇ ਵੀ ਐਤਕੀ ਘੱਟ ਗਏ ਤੇ ਥੋੜ੍ਹੇ ਜਿਹੇ, ਕਿਉਂਕਿ ਠੰਡ 'ਚ ਬਣੇ ਨਹੀਂ ਇੰਨੇ ਬੱਚੇ ਯਾਰ। ਤੇ ਹੁਣ ਬਾਈ
ਹਾਂ
ਗਿਆ ਤਾਂ ਉਹਨਾਂ ਨੂੰ ਬੱਚਾ ਉੱਤੇ ਕਹਿੰਦਾ ਬੱਚਾ ਕਹਿੰਦਾ ਵੀ ਆਏਗਾ ਉੱਧਰ ਲੈ ਕੇ
ਆਹ ਦੇਖ ਇਹਨਾਂ 'ਚ ਹੀ ਛੱਡ ਦਿੰਦੇ ਆ, ਗਰਮੀ ਵਾਲੀਆਂ ਚੈੱਕ ਕਰ ਲੂੰਗਾ।
ਹਾਂ, ਜਾਨੂੰ ਹੋ ਜਾਵੇ, ਹੋ ਜਾਣ ਦੇ ਹਲੇ ਬੱਚਿਆਂ ਨੂੰ।
ਜਿੱਤ ਹਾਰ ਦਾ ਵੀਰੇ ਬਾਕੀ ਮੁਕੱਦਰਾਂ ਦਾ ਖੇਲ ਆ, ਇੱਕ ਵਾਰ ਆਪਣਾ ਦਾਵਾ ਬੰਦਾ ਲਾ ਲੈਂਦਾ ਪੂਰਾ, ਹਨਾ।
ਸਹੀ ਹੈ, ਸਹੀ ਹੈ, ਸਹੀ ਹੈ।
ਬਾਕੀ ਬਾਈ ਗੱਲਾਂ ਮੁੱਕਣੀਆਂ ਨਹੀਂ ਹੈਗੀਆਂ, ਹਾਂ ਕਿ ਨਹੀਂ?
ਬਾਕੀ ਬਾਈ ਛੱਡੀ ਜਾਂਦੇ ਆ, ਹੁਣ ਦੇਖਦੇ ਆ, ਹੁਣ ਥੋੜਾ ਮੌਸਮ ਖੁੱਲਣ ਦੋ, ਫਿਰ ਆਪਾਂ ਵੀ ਆਪਣੇ ਬੱਚੇ ਬੁੱਚੇ ਜਿਹੜੇ ਛੱਡਣੇ ਆ ਉਡਾ ਕੇ ਉਡੂ ਕੇ ਦੇਖ ਕੇ ਹਨਾ, ਫਿਰ ਛੱਡ ਲਏ ਕਰਾਂਗੇ ਹਨਾ।
ਉਹਨਾਂ ਨੇ ਕਰਿਆ ਜੀ ਉਹਨਾਂ ਨੇ ਮੈਨੂੰ ਇਹ ਵੀ ਆਪਾਂ ਕਹਿੰਦੇ ਕਬੂਤਰ ਕਰ
ਬਾਕੀ ਵੀਡੀਓ ਬਾਈ ਚੰਗੀ ਲੱਗਦੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਹੁਣ ਆਪਾਂ ਵੀ ਤਿਆਰੀਆਂ ਕਰਨੀਆਂ ਆਪਣੀਆਂ ਵੀ, ਜਿਹੜੀਆਂ ਵੀ ਛੱਡਾਂਗੇ, ਹੁਣ ਛੱਡਾਂਗੇ ਬਾਈ, ਦੇਖਦੇ ਆ ਮੌਸਮ ਜਿਹਾ ਹੋਣ ਦੋ, ਹਲੇ ਛੱਡ ਲਏ ਕਰਨਾ ਆਪਾਂ ਨੇ।
ਮੈਨੂੰ ਨਹੀਂ ਪਤਾ ਮੈਨੂੰ ਇਹ ਮੈਨੂੰ
ਚੰਗੀ ਲੱਗਦੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ ਸਾਰਿਆਂ ਦਾ।
ਥੋੜੀ ਮਿਲਣੀ ਆ।
ਲੋ ਬਾਈ ਪਹੁੰਚ ਗਏ ਅੱਜ ਆਪਾਂ ਚਾਚੇ ਕੋਲ, ਚਾਚੇ ਕਿੰਨੀ ਪਹੁੰਚ ਗਏ। ਮੈਂ ਕਿਹਾ ਚਾਚੇ ਦੇ ਇੱਧਰ ਵੀ ਮਾਰ ਆਈਏ ਗੇੜਾ। ਚਾਚੇ ਨੇ ਵੀ ਰੰਗ ਰੁੰਗ ਕਰਤਾ ਢਾਂਗੀਆਂ ਨੂੰ ਸਾਰੀਆਂ ਨੂੰ। ਮੈਂ ਕਿਹਾ ਛਤਰੀਆਂ ਛੁਤਰੀਆਂ ਨੂੰ ਢਾਂਗੀਆਂ ਢੂੰਗੀਆਂ ਨੂੰ ਰੰਗ ਕਰਤਾ ਹੈ।
ਹੈਂ?
ਛਤਰੀਆਂ ਛੁਤਰੀਆਂ ਨੂੰ, ਗੇਟਾਂ ਗੂਟਾਂ ਨੂੰ, ਛਾਲੀਆਂ ਨੂੰ, ਐਨ ਸਾਰਿਆਂ ਨੂੰ ਰੰਗ ਕਰਤਾ।
ਹਾਂ, ਕੀ ਗੱਲ ਆ ਤੇਰਾ ਪਕਾਉਣਾ ਬਾਹਰ
ਹਾਂ ਬਾਈ ਵਧੀਆ ਐਨ ਠੀਕ ਲੱਗਦਾ। ਦੇਖੋ ਜੀ ਰੰਗ ਰੁੰਗ ਕਰਤਾ ਚਾਚੇ ਨੇ ਇੱਧਰ ਸਾਰਾ ਢਾਂਗੀਆਂ ਢੁੰਗੀਆਂ ਨੂੰ।
ਆ ਖਰਾ ਕਰਨਾ ਪੈਣਾ ਜੀ।
ਠੀਕ ਆ, ਹੁਣ ਜਿਹੜੀ ਪਾਉਂਦੇ ਆ ਹੈਂ।
ਹਾਂ, ਲੈ
ਠੀਕ ਆ, ਠੀਕ ਆ, ਠੀਕ ਆ, ਠੀਕ ਆ ਜੀ, ਠੀਕ ਆ, ਓਕੇ। ਬੱਚੇ ਫਿਰ ਅਲੱਗ ਕਰਤੇ ਇੱਧਰ ਸਾਰੇ।
ਸਾਰੇ ਲੱਗ ਕਰਤਾ।
ਬੱਚਾ ਲੱਗਿਆ ਬਾਈ ਦਾਣਾ ਪਾਣੀ।
ਬਚਿਆ ਵੀ ਤੇ ਕਬੂਤਰੀਆਂ ਲੱਗ ਕਰਤੀਆਂ, ਕਬੂਤਰ ਲੱਗ ਕਰਤੇ ਬਚੇ ਉੜਨੇ ਵਾਲੇ।
ਹਾਂ, ਬੱਚਾ ਪਾਉਣ ਲੱਗਿਆ ਆਪਣਾ ਦਾਣਾ ਪਾਣੀ ਬਾਈ। ਠੀਕ ਆ, ਅਲੱਗ ਕਰ ਲਏ ਸਾਰੇ। ਚੱਲ ਵਧੀਆ, ਠੀਕ ਆ। ਇੱਧਰ ਬਾਈ ਆ ਸਾਰੇ ਬੱਚੇ ਉੜਨੇ ਵਾਲੇ ਆ ਵਿੱਚ।
ਆ ਜਿਹਨੇ ਕੱਲ ਬੈਰੀ ਨੇ ਪੱਟਿਆ ਜਿਹੜਾ ਬੈਠਾ ਇਹਦਾ ਕੱਲ ਬੈਰੀ ਨੇ ਪੂੰਛ ਪੱਟੀ ਜਾਂਦੇ।
ਹਾਂ, ਆਹ ਦੇਖੋ ਬਾਈ, ਕਰੋ ਸ਼ੌਂਕ ਜਾਨਵਰਾਂ ਦਾ ਹਨਾ। ਆਹ ਤਾਂ ਨਾ ਆਹੀ ਤਾਂ ਹਰੀ ਡੋਰੀ ਵਾਲਾ ਆਹ ਉੜਿਆ ਹੋਇਆ ਤਾਂ ਕੱਲ ਬਾਈ, ਆਹ ਬੱਚਾ ਇਹ ਆਲਾ ਹਰੀ ਡੋਰੀ ਵਾਲਾ, ਇੱਕ ਨਾਲ ਗੁਲਾਬੀ ਡੋਰੀ ਵਾਲਾ ਤਾਂ।
ਹਾਂ, ਇੱਕ ਹੋਰ ਬੈਠਾ ਆ ਦੋ ਉੜੇ ਵੇ ਤੇ ਇੱਕ ਆ ਉੜਿਆ ਵਾ ਕਾਲਾ ਹਰਾ ਪੁੱਟਾ, ਉਹ ਦੇਖ ਅੱਖਾ ਗੁਲਾਬੀ ਪੂੰਛ, ਇੱਕ ਆ ਜਿਹਦੀ ਪੂੰਛ ਪੱਟੀ ਬੈਰੀ ਨੇ ਆ ਹਰੇ ਫੁੱਟੇ ਦਾ ਆ, ਉਹਦੇ ਕੇ ਉੜਿਆ ਵਾ ਤਾ
ਹਾਂ ਹਾਂ ਹਾਂ, ਠੀਕ ਆ, ਹਾਂ ਹਾਂ, ਠੀਕ ਆ, ਠੀਕ ਆ, ਠੀਕ ਆ।
ਤੇ ਇੱਕ ਹਰੀਆਂ ਕੱਛਾਂ ਦਾ
ਇਹਨੂੰ ਪਈ ਦੀ ਬਾਈ ਬੈਰੀ ਕੱਲ। ਕੱਲ ਇਹ ਜਾਨਵਰ ਉਡਾਏ ਵੇ ਤੇ ਚਾਚੇ ਨੇ, ਆਹ ਬੱਚੇ ਉਡਾਏ ਵੇ ਤੇ ਵਧੀਆ ਉੜੇ ਆ, ਉੜੇ ਆਪਣੀ ਮਰਜ਼ੀ ਨਾਲ, ਵਧੀਆ ਉੜ ਗਏ ਕੱਲ ਇਹ। ਕਰੋ ਬਾਈ ਸ਼ੌਂਕ ਆ ਬੱਚੇ ਆ ਜਿਹੜੇ ਹੈਗੇ ਬਾਜ਼ੀਆਂ ਬੂਜੀਆਂ ਵਾਲੇ ਮਾੜੇ ਮੋਟੇ ਛੱਡਣ ਜੋਗੇ। ਆਹ ਦੇਖੋ ਹਨਾ, ਵਧੀਆ ਬਾਈ, ਠੀਕ ਹੈ, ਐਨ ਓਕੇ ਰਿਪੋਰਟ ਆ, ਜਾਨਵਰ ਠੀਕ ਆ, ਤੰਦਰੁਸਤ ਆ।
ਉਹ ਉੜਿਆ ਵਾ ਕੱਲ, ਉਹ ਬੈਠਾ ਟਾਂਕਾ।
ਆਹ
ਹਾਂ, ਇਹਦਾ
ਠੀਕ ਹੈ, ਇਹ ਵੀ ਉੜਿਆ ਵਾ ਕੱਲ ਹੈ।
ਇੱਕ ਉੱਧਰ ਬੈਠਾ
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਲਓ ਜੀ, ਕਰ ਦੋ ਬੰਦ।
ਆਹ ਦਾ ਆਇਆ ਕੱਲ ਨਾ ਆਏ ਬਚਿਆਂ ਵਾਲੇ
ਅੱਛਾ, ਇੱਧਰ ਵੀ ਤੇ ਇੱਧਰ ਦੇ ਵੀ ਛੱਡਿਆ ਵਾ ਤਾਂ ਕੱਲ।
ਬਚਿਆਂ ਵਾਲੇ ਆ ਆ ਉੜਿਆ ਵਾ ਉਹ ਉਹਦੇ ਬੈਠਾ
ਲਓ ਜੀ। ਅੱਛਾ, ਕਾਲੀ ਜਿਹੀ ਪੂੰਛ ਵਾਲਾ।
ਉਹ ਕਾਲੀ ਪੂੰਛ, ਇਹ ਹੈ ਤੁਹਾਡੇ ਵਾਲਾ ਜਿਹੜਾ ਕਹਿੰਦਾ ਮੈਂ ਗਾਨੀ, ਉਹਦੇ ਗਾਨੀ ਗਰਦਨ ਚ ਦਿਖਦੀ ਆ, ਉਹ ਉਹਦੇ ਗਾਨੀ।
ਅੱਛਾ, ਫੜੀ ਮਾੜਾ ਜਿਹਾ, ਫੜੀ ਮਾੜਾ ਜਿਹਾ ਇਹਨੂੰ। ਹਾਂ, ਲੱਗਦਾ ਤਾਂ ਸਾਲਾ ਉਹੀ ਹੈ। ਫੜੀ ਮਾੜਾ ਜਿਹਾ ਦੇਖੀਏ। ਇਹ ਬੱਚਾ ਸਾਡਾ ਬਈ ਗੁੰਮਿਆ ਵਾ ਸਾਲਾ ਇਹ, ਦੇਖ ਲੈਂਦੇ ਉਹੀ ਆ ਕਿ ਨਹੀਂ।
ਅੱਛਾ, ਇਹ ਵੀ ਉਡਾਇਆ ਵਾ ਤਾਂ ਕੱਲ?
ਕੱਲ ਇਹ ਉਡਾਇਆ ਵਾ ਤਾਂ ਕੱਲ, ਇਹ ਉਡਾਇਆ ਵਾ।
ਇੱਕ ਮਿੰਟ ਦੇਖਦੇ ਆਹ ਕਬੂਤਰ ਨੂੰ ਪਈ ਤੀ ਬਾਈ ਕੱਲ ਬੈਰੀ। ਦਿਖਾਈ ਮਾੜਾ ਜਿਹਾ, ਸਾਲੇ ਦੀ ਪੂੰਛ ਹੀ ਪੱਟਤੀ ਇਹਦੀ, ਪੂੰਛ ਪੱਟਤੀ ਇਹਦੀ ਬੈਰੀ ਨੇ ਕੱਲ। ਉਹ ਦੂਏ ਦੀ ਵੀ ਦੋ ਤਿੰਨ ਫੰਗ ਉਡਾ ਤੇ।
ਇਹਦੀ ਪੂਰੀ ਕੱਢਤੀ ਬਾਹਰ।
ਇਹ ਮੇਰਾ ਬੱਚਾ, ਇਹ ਪੂੰਛ ਪੱਟਤੀ ਕੱਲ ਬੈਰੀ ਨੇ।
ਆਹ ਦੇਖੋ।
ਰਹਿੰਦੀ ਖੂੰਹਦੀ ਮੈਂ ਪੱਟਤੀ।
ਕੱਲ ਪੂੰਛ ਪੱਟਤੀ ਇਹਦੀ। ਇਹ ਤਾਂ ਬਹੁਤ ਔਖਾ ਬਚਿਆ ਕੱਲ ਸਾਲਾ, ਪੰਜਿਆਂ 'ਚ ਫਸਾ ਲਿਆ ਤਾ ਉਹਨੇ।
ਇਹ ਮੇਰਾ 32 ਕਬੂਤਰਾਂ 'ਚ ਕਿਹੜੀ ਕਬੂਤਰੀ ਫਸਟ ਆਈ ਵੀ ਆ, ਉਹਦਾ ਬੱਚਾ।
ਅੱਛਾ, ਇਹ ਕੱਲ ਬਾਈ ਉਡਾਇਆ ਵਾ ਚਾਚੇ ਨੇ ਇਹ।
ਇਹ 1 ਵਜੇ ਲਾ ਲਿਆ ਆਪਾਂ ਨੇ ਕੱਲ।
ਕੱਲ ਤਾਰਿਆ ਚਾਚੇ ਨੇ 1 ਵਜੇ ਇਹ, ਉਹਨੇ ਬਾਈ ਬੈਰੀ ਨੇ ਫੜ ਲਿਆ ਤਾਂ।
ਵਾਲੇ ਹੋ ਜਾਣੇ ਬੈਠੇ ਇੱਧਰ।
ਠੀਕ ਆ, ਨਹੀਂ ਬੱਚੇ ਠੀਕ ਆ, ਤੰਦਰੁਸਤ ਆ ਸਾਰੇ, ਵਧੀਆ।
ਨਾ ਨਾ, ਇਹ ਕਬੂਤਰੀਆਂ ਇਹ।
ਕਿਹੜੀਆਂ?
ਇਹ ਕਿਹੜੇ ਆ?
ਛੋਟੇ ਛੋਟੇ ਜਿਹੀਆਂ।
ਇਹ ਤਾਂ ਹਾਲੇ ਮੈਂ ਵਾੜਨੇ ਨਹੀਂ ਇੱਧਰ।
ਚਲੋ, ਤਿਆਰੀਆਂ ਤਾਂ ਹੈਗੀਆਂ ਬਾਈ ਪੂਰੀਆਂ, ਰੰਗ ਰੁੰਗ ਕਰਤਾ ਚਾਚੇ ਨੇ ਢੰਗਿਆਂ ਨੂੰ ਵਧੀਆ ਐਨ।
ਕਬੂਤਰੀਆਂ ਇਹ। ਹਾਂ, ਆਂਡੇ ਦੇਈ ਜਾਂਦੀਆਂ।